ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਰ ਨਾਮ ਤਿਹਾਰੋ ਕਹਾ, ਖੜਗ ਕੇਤ ਮੈਂ ਸ਼ਰਨ।
ਦਾਰਿਦ ਦੁਸ਼ਟ ਦੋਖ ਤੇ ਰਹਾ। ਸੰਗਤਾਂ ਜਿਹੜੀਆਂ ਨੇ ਚੌਪਈ ਸਾਹਿਬ ਦਾ ਜਾਪ ਕਰਦੀਆਂ ਹੋਈਆਂ ਥੱਲੇ ਵੱਲ ਨੂੰ ਜਾ ਰਹੀਆਂ ਨੇ। ਬੈਗ ਰਹਿ ਗਿਆ ਸੀਗਾ ਤੇ ਲੋ ਹਨਾ, ਦੋ ਕਿਲੋਮੀਟਰ ਉੱਪਰ ਗਿਆ ਮੈਂ ਬੈਗ ਚੱਕਣ ਤੇ ਨਾਲ ਦੇ ਬੰਦੇ ਹਲੇ ਤੱਕ ਨਹੀਂ ਪਹੁੰਚੇ, ਦੇਖ ਲਓ।
ਸਾਈਡ ਦੇ ਦੇ, ਸੰਗਤ ਨੇ ਵੀ ਲੰਘਣਾ। ਉਹ ਦੇਖ, ਸੰਗਤ ਆਉਣ ਲੱਗ ਰਹੀ ਪਿੱਛੇ।
ਇਹ ਇਹਦਾ ਬਾਬਾ ਜੀ ਨੇ ਨਾਂ ਰੱਖਿਆ, ਕੀ ਨਾਂ ਰੱਖਿਆ ਬਾਬਾ ਜੀ?
ਬੁੱਢਲ ਕੱਟਾ।
ਬੁੱਢੜ। ਆਪਾਂ ਨੂੰ ਪਾਣੀ ਕਿਤੇ ਦਿਖਣ ਨਹੀਂ ਡਿਆ, ਮੀਂਹ ਕਿੱਦਾਂ ਪਾਉਂਦੇ ਹੋਣਗੇ?
ਪਾਣੀ ਦੇਖ ਯਾਰ, ਇਦਾਂ ਪੀ।
ਹੈ ਆਏ ਹਾਏ, ਅੱਛਾ,
ਦੇਖ ਪਾਣੀ ਗਿਆ ਅੰਦਰ। ਆ ਦੂਜਾ ਗਲਾਸ ਚਲੇ ਗਿਆ।
ਆਹੋ।
ਆ ਤੀਜਾ ਗਲਾਸ ਚਲੇ ਗਿਆ ਹੁਣ।
ਤੇ ਮੀਂਹ ਜਿਹੜਾ ਆ ਉਹ ਫੇਰ ਪੈਣ ਲੱਗ ਗਿਆ ਤੇ ਮੀਂਹ ਪੈਣ ਤੋਂ ਜਿਹੜਾ ਟਰੈਕ ਆ ਉਹ ਇਸ ਤਰ੍ਹਾਂ ਦਾ ਹੋ ਜਾਂਦਾ। ਉਹ ਜਾਣਾ ਹੁਣ ਥੱਲੇ, ਦੇਖ ਲਓ ਜੀ, ਉਹ ਜਿੱਥੇ ਪਾਣੀ ਦਿਖਦਾ ਪਿਆ, ਇਹਨਾਂ ਦਾ ਬਣਦਾ ਏਦਾਂ ਜਾਣਾ। ਹੌਲੀ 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 ਹੌਲੀ। ਕੀ ਗੱਲ, ਬੜਾ ਟਾਈਮ ਲਾਤਾ ਹੈ। ਔਰ ਨੀਚੇ ਜਾਣੇ ਦਾ ਕਿੰਨਾ ਰੁਪਇਆ ਲੋਗੇ? ਕੀ ਗੱਲ, ਨੋ ਐਵੇਂ ਨੋ ਖਿੱਚੇ ਗਏ?
ਨੌ ਖਿੱਚੇ ਗਏ ਯਾਰ।
ਮੇਰੇ ਮੇਰੇ ਤੇ ਖਿੱਚੇ ਨਹੀਂ ਗਏ। ਤੇ ਲਓ ਜੀ, ਦਰਸ਼ਨ ਕਰਕੇ ਪ੍ਰਸ਼ਾਦਾ ਪਾਣੀ ਛਕ ਕੇ, ਪ੍ਰਸ਼ਾਦਾ ਪਾਣੀ ਇੱਥੇ ਖਿਚੜੀ ਦਾ ਲੰਗਰ ਮਿਲਦਾ ਹੈ ਜੀ, ਤੇ ਖਿਚੜੀ ਦਾ ਲੰਗਰ ਛਕ ਕੇ ਆਪਾਂ ਵਾਪਸੀ ਚਾਲੇ ਪਾਉਣ ਲੱਗੇ ਆ ਤੇ ਹੁਣ ਚੱਲਦੇ ਆ ਜੀ ਵਾਪਸੀ। ਵਾਪਸੀ ਦੇ ਜਿਹੜਾ ਟਰੈਕ ਰਹਿਣ ਵਾਲਾ ਹੈ, ਵਾਪਸੀ ਦਾ ਟਰੈਕ ਵੀ ਤੁਹਾਨੂੰ ਦਿਖਾਵਾਂਗੇ। ਕਿੱਧਰ ਦੀ ਜਾਣਾ ਮਾਸਟਰ ਜੀ?
ਦੇਖਦੇ ਆ ਉਹ ਕਿੱਧਰ ਗਏ।
ਗਏ ਹੋ ਤਾਂ ਇਹ ਨਹੀਂ ਪਤਾ ਕਿੱਧਰ ਦੀ ਗਏ ਆ ਹੁਣ। ਹਾਂ, ਚਲੇ ਗਏ ਪਰ ਹੂੰ ਪੌੜੀਆਂ ਲਈ ਚੱਲੀਏ ਫਿਰ ਹੁਣ ਦੇਖਦੇ ਆ ਹਾਊਸ ਦਾ ਐਕਸਪੀਰੀਅੰਸ ਪੌੜੀਆਂ ਦਾ ਕਿੱਦਾਂ ਦਾ ਰਹਿੰਦਾ ਆ, ਹਨਾ? ਕਿੱਧਰ ਉਧਰ ਹੀ ਆਂਡੇ ਆ, ਵੇਖ ਲਾ। ਹਾਂ, ਕਿੱਥੇ ਆ ਉਹ? ਦੇਖੀ ਕਿਤੇ ਖੱਚਰਾਂ ਤੇ ਬਹਿ ਬਹਿ ਜਾਂਦੇ ਹੁਣ। ਹਾਂ, ਚਲੋ ਚਲੋ ਜੀ ਫਿਰ ਕਹਿੰਦੇ ਇੱਧਰ ਦੀ ਗਏ ਆ, ਇੱਧਰ ਦੀ ਚੱਲਦੇ ਆ ਫਿਰ, ਇੱਧਰ ਦੀ ਹੀ ਆਏ ਆ ਆਪਾਂ। ਹਾਂ, ਤੇ ਹੁਣ ਨਹੀਂ ਬਹੁਤੀ ਦਿੱਕਤ ਆਉਣੀ। ਚੜ੍ਹਾਈ ਟਾਈਮ ਜਿਹੜੀ ਆ ਉਹ ਦਿੱਕਤ ਆਉਂਦੀ ਆ ਤੇ ਉਤਰਾਈ ਟਾਈਮ ਬਹੁਤੀ ਜਿਹੜੀ ਦਿੱਕਤ ਹੈ ਉਹ ਨਹੀਂ ਆਉਂਦੀ। ਉਤਰਾਈ ਵੇਲੇ ਤਾਂ ਆਪਾਂ ਭੱਜੇ ਜਾਣਾ ਹੁਣ ਥੱਲੇ ਨੂੰ। ਬਸ ਇਹ ਆ ਵੀ ਆਪਣੀਆਂ ਬ੍ਰੇਕਾਂ ਟਾਈਟ ਰੱਖਿਓ। ਹੈ ਮਾਸਟਰ ਜੀ, ਬ੍ਰੇਕਾਂ ਟਾਈਟ ਰੱਖਿਓ ਮੈਂ ਕਿਹਾ, ਬਸ ਹੋਰ ਕੋਈ ਚੱਕਰ ਨਹੀਂ ਇੱਥੇ। ਹਾਂ, ਸਾਹ ਨਹੀਂ ਚੜ੍ਹਨਾ, ਘੱਟ ਚੜੂਗਾ ਸਾਹ, ਕਿਉਂਕਿ ਚੜ੍ਹਨ ਵੇਲੇ ਹੈਂ ਚੜ੍ਹਨ ਵੇਲੇ ਸਾਹ ਚੜ੍ਹਦਾ ਆ, ਪਰ ਉਤਰਨ ਵੇਲੇ ਇੱਦਾਂ ਆ ਵੀ ਤੁਸੀਂ ਜਾਓਗੇ ਭੱਜੇ। ਬਸ ਇੰਨਾ ਵੀ ਜਿਹੜੀਆਂ ਆਪਣੀਆਂ ਬ੍ਰੇਕਾਂ ਆ ਉਹਨਾਂ ਨੂੰ ਪੂਰੀ ਤਰ੍ਹਾਂ ਟਾਈਟ ਰੱਖਿਓ। ਮੌਸਮ ਜਿਹੜਾ ਬੱਦਲ ਵਾਲਾ ਹੀ ਆ ਹਾਲੇ ਵੀ, ਮੀਂਹ ਆ ਜਾਂਦਾ ਆ, ਬੰਦ ਹੋ ਜਾਂਦਾ, ਆ ਜਾਂਦਾ, ਬੰਦ ਹੋ ਜਾਂਦਾ। ਤੁਸੀਂ ਗਿਆਰਾਂ ਵਜੇ ਦਰਬਾਰ 'ਚ ਪਹੁੰਚ ਗਏ ਸੀ ਹੈਂ? ਅਸੀਂ ਪਹੁੰਚੇ ਆ ਜੀ ਸਾਢੇ ਕੁ ਗਿਆਰਾਂ ਵਜੇ ਤੇ ਬਾਰਾਂ ਵਜੇ ਇਸ਼ਨਾਨ ਕੀਤਾ ਆ ਤੇ ਸਵਾ ਕੁ ਬਾਰਾਂ ਵਜੇ ਅਰਦਾਸ ਹੋਣ ਲੱਗ ਗਈ ਸੀ। ਬਸ ਇਹ ਆ ਵੀ ਹੁਣ ਉਤਰਨ ਲੱਗੇ ਆ, ਸਹਿਜ ਸਹਿਜ ਉਤਰਿਓ। ਆ ਦੇਖੋ ਕਿੱਦਾਂ ਦੀ ਜਿਹੜੀ ਆ ਰੇੜ ਆ, ਹਨਾ? ਕਿਸੇ ਟਾਈਮ ਇੱਥੇ ਪੂਰਾ ਗਲੇਸ਼ੀਅਰ ਹੁੰਦਾ ਆ, ਪੂਰੀ ਬਰਫ਼ ਹੁੰਦੀ ਆ, ਤੇ ਹੁਣ ਜਿਹੜੀ ਆ ਬਰਫ਼ ਹੈ ਨੀ ਗੀ ਤੇ ਬਸ ਐਂ ਆ ਵੀ ਬਸ ਆਰਾਮ ਨਾਲ। ਉਹ ਆਉਂਦਾ ਮਾਸਟਰ ਆਪਣਾ।
ਆਰਾਮ ਨਾਲ ਉਤਰੀ ਚੱਲੋ, ਕੋਈ ਚੱਕਰ ਹੀ ਨਹੀਂ। ਬਸ ਹੁਣ ਹੁਣ ਐ ਵੀ ਜਿੱਥੇ ਤੁਹਾਨੂੰ ਚੜ੍ਹਨ ਨੂੰ ਚਾਰ ਘੰਟੇ ਲੱਗੇ ਆ, ਪੰਜ ਘੰਟੇ ਲੱਗੇ ਆ, ਉਤਰਨ ਨੂੰ ਮਿਲਾ ਦਾ ਢਾਈ ਤੋਂ ਤਿੰਨ ਘੰਟੇ ਲੱਗੂਗਾ ਬਾਈ। और नीचे जाने का कितना रुपया लोगे?
नीचे जाने का आठ सौ रुपया।
आठ सौ रुपया है तो नहीं खच्चर आपके पास खाली कोई? फिर खच्चर आ जाएगा आपका। ए बाबा, हमारे बाबा जी ने जाना है, हैं हमारे बाबा जी ने जाना है।
ਨਾ ਮੈਂ ਨਹੀਂ ਜਾਂਦਾ।
ਬਾਬਾ ਜੀ ਬਰਫ਼ ਦੇ ਵਿੱਚ ਖੜੇ ਬਹੁਤ ਸੋਹਣੇ ਲੱਗਦੇ ਹੋ ਤੁਸੀਂ। ਆਏ ਹਾਏ, ਕਿਆ ਰੋਹਬ ਪੈਂਦਾ ਤੁਹਾਡਾ। ਓਏ ਹੋਏ ਹੋਏ, ਅੱਤ ਸਿਰਾ, ਗੱਲਬਾਤ ਹੀ ਪੂਰੀ ਵੱਖਰੀ ਬਣਨ ਡਈ ਆ। ਇੱਕ ਪਾਸੇ ਬਰਫ਼, ਦੂਜੇ ਪਾਸੇ ਬਾਬਾ ਜੀ, ਰੰਗ ਰੂਪ ਹੀ ਨਿਖਰਿਆ ਪਿਆ ਤੁਹਾਡਾ ਤੇ ਹੈਂ। ਓਏ ਹੋਏ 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 ਹੋਏ, ਬੱਲੇ ਬੱਲੇ। ਨਾ ਜੀ ਨਾ, ਐ ਨਾ ਮਾਰੋ। ਆਹ ਦੇਖ ਲਓ, ਏਦਾਂ ਇਹ ਆਉਂਦੇ ਆ, ਏਦਾਂ ਇਹ ਆਉਂਦੇ ਆ ਤੇ ਗੋਲੀ ਵਾਂਗੂ ਥੱਲੇ ਜਾਂਦੇ ਆ। ਇਹਨਾਂ ਤੋਂ ਬਚ ਕੇ ਰਹੋ ਬਸ।
ਉਹ ਉਹਦਾ ਭਰਾਂਗੇ, ਉਹਦਾ ਨਹੀਂ ਮਰਾਂਗੇ ਉਹਦਾ ਨੇ।
ਆਹ ਦੇਖੋ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਏਦਾਂ ਵੀ ਤੁਸੀਂ ਜਾ ਸਕਦੇ ਹੋ। ਬਾਕੀ ਦੇਖੋ ਕਿੰਨੇ ਬਜ਼ੁਰਗ ਆ ਹਨਾ, ਇਹਨਾਂ ਦਾ ਬਣਦਾ ਏਦਾਂ ਜਾਣਾ।
ਚੌਪਈ ਸਾਹਿਬ ਦੇ ਜਪ ਕਰਦੇ ਜਾਂਦੇ ਨੇ ਬਾਪੂ ਜੀ।
ਚਲੋ ਜਾਪ ਕਰਨਾ ਜ਼ਰੂਰੀ ਹੈ ਜੀ, ਜਾਪ ਤੋਂ ਬਿਨਾਂ ਕਿੱਥੇ ਚੜਿਆ ਜਾਂਦਾ ਜੀ। ਚਾਹੇ ਇੱਕ ਵਾਰੀ ਕਰੋ, ਚਾਹੇ ਦੋ ਵਾਰੀ ਕਰੋ, ਜਾਪ ਕਰਨਾ ਜ਼ਰੂਰੀ ਆ। ਹੁਣ ਉਹ ਉੱਥੋਂ ਭਰ ਕੇ ਮਾਰੋ, ਮੈਂ ਕਹਿੰਦਾ
ਇਹਦੇ ਬਰਫ ਮਾਰਨੀ ਸੀ, ਗਲਤੀ ਹੋ ਗਈ। ਉਹ ਗਾਹਾਂ ਤੋਂ ਮਾਰਾਂਗੇ, ਗਾਹਾਂ ਤੋਂ। ਉਹ ਇੱਦਾਂ ਮਾਰੂ ਇੱਥੇ।
ਜੇ ਬਰਫ਼ ਵੱਜ ਗਈ ਨਾ ਸਾਡੇ ਹਿਸਾਬ ਲਾ ਲਈ। ਉਹ ਨਹੀਂ, ਆ ਜਾਓ ਆ ਜਾਓ, ਚਲੋ। ਚਲੋ ਜੀ, ਹੁਣ ਆਪਾਂ ਉੱਤਰ ਚੁੱਕੇ ਹਾਂ ਵਾਪਸ ਉਸੇ ਜਗ੍ਹਾ ਤੇ ਜਿੱਥੋਂ ਪੌੜੀਆਂ ਚੜ੍ਹਦੀਆਂ ਨੇ ਤੇ ਇੱਕ ਰਾਹ ਹੋਰ ਚੜ੍ਹਦਾ ਹੈ ਹਨਾ। ਤੇ ਉਹ ਦੇਖੋ ਵਾਟਰਫਾਲ ਕਿੰਨਾ ਹੋ ਰਿਹਾ ਹੈ ਹਨਾ, ਇਹ ਤੁਹਾਨੂੰ ਜਾਂਦੇ ਹੋਏ ਵੀ ਦਿਖਾਇਆ ਸੀ। ਤੇ ਲਗਭਗ ਬਾਬਾ ਜੀ ਆਪਾਂ ਦਸ ਤੋਂ ਬਾਰਾਂ ਮਿੰਟਾਂ 'ਚ ਉੱਤਰ ਗਏ ਹਨਾ ਚੜ੍ਹਾਈ, ਇੰਨਾ ਕੀ ਟਾਈਮ ਲੱਗਾ ਆ। ਜਾਂਦੇ ਹੋਏ ਜਿਹੜਾ ਆਪਾਂ ਨੂੰ ਇੱਕ ਘੰਟਾ ਲੱਗ ਗਿਆ ਸੀਗਾ। ਜਾਂਦੇ ਹੋਏ ਆਪਾਂ ਇੱਕ ਘੰਟੇ ਦਾ ਸਫ਼ਰ ਤੈਅ ਕਰਕੇ ਫਿਰ ਆਪਾਂ ਸੱਚਖੰਡ ਸ੍ਰੀ Hemkunt sahib ਪਹੁੰਚੇ ਸੀ। ਤੇ ਆਹ ਪੌੜੀਆਂ ਨੇ ਜੀ, ਇਹਨਾਂ ਪੌੜੀਆਂ ਰਾਹੀਂ ਸੰਗਤ ਚੜ੍ਹ ਵੀ ਸਕਦੀ ਹੈ ਤੇ ਉੱਤਰ ਵੀ ਸਕਦੀ ਹੈ। ਬਾਕੀ ਅਸੀਂ ਚੜ੍ਹਾਈ ਉੱਧਰ ਦੀ ਟਰੈਕ ਕਰਕੇ, ਟਰੈਕਿੰਗ ਕਰਕੇ ਗਏ ਸੀ ਤੇ ਟਰੈਕਿੰਗ ਕਰਕੇ ਹੀ ਨੀਚੇ ਆਏ ਆ। ਤੇ ਹੁਣ ਇੱਥੇ ਮਾੜਾ ਜਿਹਾ ਬੈਠੇ ਆ ਬਾਬਾ ਜੀ, ਨਾਲ ਆਪਾਂ ਵੀ ਬਹਿੰਦੇ ਆ ਇਹਨਾਂ ਦੇ, ਰੈਸਟ ਕਰ ਲਈਏ ਮਾੜਾ ਜਿਹਾ, ਨਾਲੇ ਆਪਣੇ ਨਾਲ ਦੇ ਬੰਦੇ ਉੱਪਰੋਂ ਆ ਜਾਣਗੇ ਹੈਂ। ਤੇ ਮੀਂਹ ਜਿਹੜਾ ਆ ਉਹ ਫੇਰ ਪੈਣ ਲੱਗ ਗਿਆ ਆ ਹਲਕਾ ਹਲਕਾ। ਉੱਪਰ ਜਦੋਂ ਪਹੁੰਚੇ ਸੀ ਉਦੋਂ ਵੀ ਹਲਕਾ ਹਲਕਾ ਜਿਹੜੀ ਬਾਰਿਸ਼ ਹੈ ਉਹੀ ਹੋਈ ਜਾਂਦੀ ਸੀ ਤੇ ਰੁਕ ਗਿਆ ਸੀ ਥੋੜ੍ਹੇ ਟਾਈਮ ਲਈ, ਤੇ ਹੁਣ ਫੇਰ ਜਿਹੜਾ ਆ ਮੀਂਹ ਪੈਣ ਲੱਗ ਗਿਆ ਹੈ। ਤੇ ਸਾਰੀ ਸੰਗਤ ਜਿਹੜੀ ਆ ਹੁਣ ਉੱਪਰੋਂ ਵਾਪਸ ਜਾ ਰਹੀ ਹੈ। ਸਾਰਿਆਂ ਨੇ ਰੇਨਕੋਟ ਪਾਏ ਹੋਏ ਨੇ। ਰੇਨਕੋਟ ਆਪਣੇ ਨਾਲ ਇੱਕ ਇੱਕ ਬੈਗ 'ਚ ਜ਼ਰੂਰ ਪਾ ਕੇ ਲੈ ਕੇ ਆਓ ਪਰ ਪਰਸਨ। ਤੁਹਾਨੂੰ ਕੋਈ ਪਤਾ ਨਹੀਂ ਕਿੱਥੇ ਆ ਕੇ ਮੀਂਹ ਦਾ ਮੀਂਹ ਦੇ ਨਾਲ ਟੱਕਰਾ ਹੋ ਜਾਏ ਨਾ, ਕਿਉਂਕਿ ਬੱਦਲਵਾਈ ਜੀ ਬਣੀ ਰਹਿੰਦੀ ਆ ਤੇ ਬੱਦਲਵਾਈ ਦਾ ਕਰਕੇ ਕਿਤੇ ਵੀ ਜਿਹੜਾ ਆ ਉਹ ਮੀਂਹ ਪੈਣਾ ਸ਼ੁਰੂ ਹੋ ਸਕਦਾ ਹੈ। ਤੇ ਇਸ ਕਰਕੇ ਜਿਹੜਾ ਆ ਤੁਸੀਂ ਆਪਣਾ ਰੇਨਕੋਟ ਜ਼ਰੂਰ ਲੈ ਕੇ ਆਓ। ਆਹ ਦੇਖੋ ਹੁਣ ਸੰਗਤ ਜਿਹੜੀ ਆ ਵਾਪਸ ਜਾ ਰਹੀ ਆ।
ਹੈਂ, ਕਿੱਟ ਪਾ ਲਾ ਮੈਂ, ਪਾ ਲੈਂਦੇ ਆ ਭਾਈ ਜੀ, ਕਿੱਟ ਟੰਗ ਲੈਂਦੇ ਆ। ਤੇ ਆਪਣਾ ਜਿਹੜਾ ਉੱਪਰ ਕਿੱਟ 'ਚ ਸਮਾਨ ਲੈ ਕੇ ਆਉਣਾ ਆ, ਉਹ ਇੱਕੋ ਕਿੱਟ 'ਚ ਹੀ ਪਾ ਲਿਓ ਬਸ। ਆਪਣਾ ਇਸ਼ਨਾਨ ਵਸਤਰ ਜਿਹੜੇ ਵੀ ਤੁਸੀਂ ਲੈ ਕੇ ਆਉਣੇ ਆ, ਹਨਾ, ਇਹ ਤੋਂ ਵੱਧ ਕੁਛ ਨਾ ਲੈ ਕੇ ਆਓ, ਕਿਉਂਕਿ ਭਾਰ ਲੈ ਕੇ ਚੜ੍ਹਨਾ ਬਹੁਤ ਔਖਾ ਆ। ਬਾਕੀ ਗਰਮ ਕੱਪੜੇ, ਇੱਕ ਅੱਧਾ ਗਰਮ ਕੱਪੜਾ ਨਾਲ ਲਿਆਓ, ਤੇ ਲੋਅਰ ਟੀ ਸ਼ਰਟ ਲਿਆਉਣੀ ਆ, ਲੋਅਰ ਟੀ ਸ਼ਰਟ ਲਿਆਓ, ਸ਼ਰਟ ਲਿਆਉਣੀ ਸ਼ਰਟ ਲਿਆਓ, ਇੱਕ ਅੱਧੀ ਨਾਲ ਗਰਮ ਜੈਕਟ ਜਾਂ ਸਵੈਟ ਸ਼ਰਟ ਵਗੈਰਾ ਜ਼ਰੂਰ ਲੈ ਕੇ ਆਓ, ਕਿਉਂਕਿ ਮੀਂਹ ਦੇ ਕਰਕੇ ਥੋੜ੍ਹੀ ਬਹੁਤੀ ਠੰਡ ਜਿਹੜੀ ਆ ਉਹ ਹੋਣ ਲੱਗ ਜਾਂਦੀ ਹੈ ਇੱਥੇ। ਤੇ ਬਾਕੀ ਪੂਰਾ ਸੇਫ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਉੱਪਰ ਵੀ ਜਿਹੜਾ ਆ ਆਕਸੀਜਨ ਬਿਲਕੁਲ ਸਹੀ ਤਰੀਕੇ ਨਾਲ ਆ ਰਹੀ ਹੈ, ਕੋਈ ਦਿੱਕਤ ਏਡੀ ਵੱਡੀ ਆਈ ਨਹੀਂ ਹੈਗੀ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਰੱਛਾ,
ਪੂਰਨ ਹੋਵੇ ਚਿਤ ਕੀ ਇੱਛਾ,
ਤਵ ਚਰਨਨ ਮਨ ਰਹੇ ਹਮਾਰਾ।
ਆਪਣਾ ਜਾਨ ਕਰੋ ਪ੍ਰਤਿਪਾਰਾ।
ਹਮਰਾ ਦੁਸ਼ਟ ਸਭੈ ਤੁਮ ਘਾਵਹੁ, ਸੁਖੀ ਵਸੈ ਮੋਰੋ ਪਰਿਵਾਰਾ।
ਆਪ ਹਾਥ ਦੇ ਮੋਹਿ ਬਚਾਵੋ, ਸੇਵਕ ਸਿੱਖ ਸਭੈ ਕਰਤਾਰਾ।
ਮੋਰ ਰੱਛਾ ਨਿਜ ਕਰਦੈ ਕਰੀਐ, ਪੂਰਨ ਹੋਏ ਹਮਾਰੀ ਆਸਾ।
ਸਭ ਬੈਰਨ ਕੋ ਆਸ ਸੰਗਰੀਐ, ਤੋਰ ਭਜਨ ਕੀ ਰਹਿ ਪਿਆਸਾ।
ਤੁਮਹਿ ਛਾੜ ਕੋਈ ਅਵਰ ਨ ਧਿਆਊ, ਸੇਵਕ ਸਿੱਖ ਹਮਾਰੇ ਤਾਰੀਐ।
ਜੋ ਬਰ ਚਾਹੂੰ ਤੋ ਤੁਮ ਤੇ ਪਾਊਂ, ਚੁਣ ਚੁਣ ਸਤਰ ਹਮਾਰੇ ਮਾਰੀਐ।
ਆਪ ਹਾਥ ਮੁਝ ਉਬਰੀਐ, ਹੂਜੋ ਸਦਾ ਹਮਾਰੇ ਪੱਛਾ।
ਮਰਨ ਕਾਲ ਕਾ ਤਰਾਸ ਨਿਵਰੀਐ, ਸ੍ਰੀ ਅਸਿਧੁਜ ਜੂ ਕਰਿਓ ਰੱਛਾ।
ਰਾਖ ਲਿਓ ਮੋਇ ਰਾਖਣ ਹਾਰੇ, ਦਿਖਾਏ ਅਚੰਭਵ।
ਸਾਹਿਬ ਸੰਤ ਸਹਾਇ ਪਿਆਰੇ, ਆਦਿ ਜੁਗਾਦਿ ਸਰੂਪ ਸੁਯੰਭਵ।
ਅਬ ਰੱਛਾ ਮੇਰੀ ਤੁਮ ਕਰੋ, ਦੁਸ਼ਟ ਜਿਤੇ ਉਠਵਤ ਉਤਪਾਤਾ।
ਸਿੱਖ ਉਬਾਰ ਸਿੱਖ ਸੰਘਰੋ, ਸਕਲ ਮਲੇਛ ਕਰੋ ਰਣ ਘਾਤਾ।
ਜੇ ਅਸਤੂ ਤਵ ਸਰਣੀ ਪਰੇ, ਪੁਰਖ ਜਵਨ ਪਗ ਪਰੇ ਤਿਹਾਰੇ।
ਤਿਨਕੇ ਦੁਸ਼ਟ ਦੁਖ ਤੋਹੇ ਮਰੇ, ਤਿਨਕੇ ਤੁਮ ਸੰਕਟ ਸਭ ਟਾਰੇ।
ਜੋ ਕਲ ਕੋ ਇੱਕ ਵਾਰ ਧਿਆਇ ਹੈ, ਰਚ ਜਿਨ ਨਰ ਨਾਮ ਤਿਹਾਰੋ ਕਹਾ।
ਤਾਕੇ ਕਾਲ ਨਿਕਟ ਨਹੀਂ ਹੈ, ਤਾਹੇ ਉਬਾਰਾ। ਦਾਰਿਦ ਦੁਸ਼ਟ ਦੋਖ ਤੇ ਰਹਾ,
ਖੜਗ ਕੇਤ ਮੈਂ ਸ਼ਰਨ ਤਿਹਾਰੀ, ਸਰਬ ਠੌਰ ਮੋਹ ਸਹਾਈ।
ਆਪ ਹਾਥ ਦੇ ਲੇਹੁ ਉਬਾਰੀ। ਦੁਸ਼ਟ ਦੋਖ ਤੇ ਲੇਹੁ ਬਚਾਈ।
ਸਵਈਆ ਪਾਏ ਗਏ ਜਬ ਤੇ ਤੁਮਰੇ,
ਤਬ ਤੇ ਕੋ ਆਖ ਤਰੇ ਨਹੀਂ ਆਨਿਓ,
ਰਾਮ ਰਹੀਮ ਪੁਰਾਨ ਕੁਰਾਨ।
ਅਨੇਕ ਕਹਿ ਮਤ ਏਕ ਨ ਮਾਨਿਓ।
ਸਿਮਰਤ ਸ਼ਾਸਤਰ ਵੇਦ ਸਭੈ ਬਹੁ,
ਬਹੁ ਭੇਦ ਕਹਿ ਹਮ ਏਕ ਨ ਜਾਣਿਓ,
ਸ੍ਰੀ ਅਸਪਾਨ ਕਿਰਪਾ ਤੁਮਰੀ ਕਰ।
ਕਰ ਮੈਂ ਸਭ ਤੋਹੇ ਬਖਾਨਿਓ।
ਦੋਹਰਾ ਸਗਲ ਦਵਾਰ ਕੋ ਛਾੜ ਕੈ,
ਹੋਏ ਤੁਹਾਰੋ ਦੁਆਰ,
ਬਾਹੇ ਗਹੇ ਕੀ ਲਾਜ ਅਸ।
ਗੋਬਿੰਦ ਦਾਸ ਤੁਹਾਰ।
ਸਗਲ ਦਵਾਰ ਕੋ ਛਾੜ ਕੈ, ਬਾਹੇ ਗਹੇ ਕੀ ਲਾਜ ਅਸ।
ਗਇਓ ਤੁਹਾਰੋ ਦੁਆਰ, ਗੋਬਿੰਦ ਦਾਸ ਤੁਹਾਰ।
ਵਾਹਿਗੁਰੂ ਜੀ।
ਤੇ ਸਾਰੀਆਂ ਸੰਗਤਾਂ ਜਿਹੜੀਆਂ ਨੇ ਚੌਪਈ ਸਾਹਿਬ ਦਾ ਜਾਪ ਕਰਦੀਆਂ ਹੋਈਆਂ ਥੱਲੇ ਵੱਲ ਨੂੰ ਜਾ ਰਹੀਆਂ ਨੇ।
ਪਿਆਸਾ।
ਤੇ ਬਾਰਿਸ਼ ਦਾ ਜਿਹੜਾ ਮੌਸਮ ਹੈ ਉਹ ਹਾਲੇ ਵੀ ਬਣਿਆ ਹੋਇਆ, ਤੇ ਸੰਗਤਾਂ ਨੇ ਰੇਨਕੋਟ ਪਾਏ ਹੋਏ ਨੇ, ਤੁਸੀਂ ਦੇਖ ਵੀ ਸਕਦੇ ਹੋ। ਤੇ ਬਹੁਤ ਸਾਰੀ ਸੰਗਤ ਨੀਚੇ ਪਹੁੰਚ ਵੀ ਚੁੱਕੀ ਹੈ, ਤੇ ਜਿਹੜੀ ਸੰਗਤ ਸਾਢੇ ਬਾਰਾਂ ਵਜੇ ਦੀ ਅਰਦਾਸ ਅਟੈਂਡ ਕਰਕੇ ਆਈ ਹੈ, ਉਹ ਸੰਗਤ ਹੁਣ ਜਿਹੜੀ ਹੈ ਉਹ ਵਾਪਸ ਜਾ ਰਹੀ ਹੈ। ਤੇ ਬਸ ਸਹਿਜ ਸਹਿਜ ਤੁਰੇ ਚੱਲੋ, ਕਿਉਂਕਿ ਹੁਣ ਤਿਲਕਣ ਜੀ ਬਹੁਤ ਹੋ ਗਈ ਆ। ਦੇਖੋ ਇੱਥੋਂ ਪੈਰ ਨਾ ਬਹੁਤ ਸਲਿੱਪ ਕਰ ਰਿਹਾ, ਤੇ ਇਸ ਕਰਕੇ ਆਪਣੇ ਜਿਹੜੇ ਸ਼ੂਜ਼ ਆ ਉਹ ਵਧੀਆ ਸੋਲ ਵਾਲੇ ਪਾ ਕੇ ਆਓ, ਜਿਹੜੇ ਸਲਿੱਪ ਨਾ ਕਰਨ। ਬਾਕੀ ਵਾਹਿਗੁਰੂ ਮਿਹਰ ਕਰੇ, ਆਰਾਮ ਨਾਲ, ਬਸ ਕਾਹਲੀ ਨਾ ਕਰੋ, ਆਰਾਮਦਾਰੀ ਨਾਲ ਉਤਰਦੇ ਚੱਲੋ ਥੱਲੇ ਨੂੰ ਬਸ।
ਵਾਹਿਗੁਰੂ ਵਾਹਿਗੁਰੂ। ਤੇ ਵਾਪਸ ਫੇਰ ਆਪਾਂ ਪਹੁੰਚ ਚੁੱਕੇ ਹਾਂ ਜੀ ਗਲੇਸ਼ੀਅਰ ਦੇ ਉੱਪਰ, ਹਨਾ। ਤੇ ਇਹੀ ਗਲੇਸ਼ੀਅਰ ਆ ਜੀ ਜਿਹੜਾ ਥੱਲੇ ਨੂੰ ਇੱਥੋਂ ਪਾਣੀ ਜਾਂਦਾ ਆ। ਬਸ ਇੱਥੇ ਬਹੁਤਾ ਦੇਰ ਨਾ ਰੁਕੋ। ਪਹਿਲਾਂ ਵੀ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸਿਆ ਆ ਕਿ ਗਲੇਸ਼ੀਅਰ ਦੇ ਕੋਲ ਬਹੁਤੀ ਦੇਰ ਨਾ ਰੁਕੋ। ਆਹ ਦੇਖੋ ਹੁਣ ਲੋਕਾਂ ਨੇ ਵਿੱਚ ਇਹਦੇ ਕਿਸ ਤਰ੍ਹਾਂ ਡਾਂਗਾ ਮਾਰ ਮਾਰ ਕੇ ਮੋਹਰੇ ਕੱਢੇ ਹੋਏ ਆ ਨੇ ਜਾਣੀਆਂ ਇਹ ਖਿਸਕ ਜੇ, ਹਨਾ। ਤੇ ਇਸ ਤਰ੍ਹਾਂ ਦੀ ਇਲਤਬਾਜੀ ਜਿਹੜੀ ਆ ਉਹ ਨਾ ਕਰੋ, ਆਪਣਾ ਆਰਾਮ ਨਾਲ, ਹਨਾ। ਤੁਸੀਂ ਯਾਤਰਾ ਤੇ ਆਏ ਹੋ ਤਾਂ ਯਾਤਰਾ ਕਰੋ, ਇੱਥੇ ਖੜੋ ਹੀ ਨਾ, ਬਸ ਇਸ ਗਲੇਸ਼ੀਅਰ ਦੇ ਕੋਲ ਬਿਲਕੁਲ ਵੀ ਨਾ ਖੜੋ ਤੇ ਆਪਣਾ ਬਸ ਆਰਾਮਦਾਰੀ ਨਾਲ ਜਿਹੜੀ ਯਾਤਰਾ ਤੇ ਤੁਸੀਂ ਆਏ ਹੋ ਉਹ ਯਾਤਰਾ ਨੂੰ ਕਰੋ, ਯਾਤਰਾ ਨੂੰ ਸਫਲ ਕਰੋ ਤੇ ਆਪਣਾ ਆਰਾਮਦਾਰੀ ਨਾਲ ਯਾਤਰਾ ਕਰਦੇ ਹੋਏ ਨੀਚੇ ਵੱਲ ਨੂੰ ਉਤਰੋ। ਇੱਥੇ ਫੋਟੋਆਂ ਫੋਟੋਆਂ ਖੜ੍ਹ ਕੇ ਖਿੱਚਣ ਨੂੰ ਇਗਨੋਰ ਕਰੋ ਥੋੜ੍ਹਾ ਜਿਹਾ, ਹਨਾ। ਤੇ ਮੀਂਹ ਪੈਣ ਤੋਂ ਜਿਹੜਾ ਟਰੈਕ ਆ ਉਹ ਇਸ ਤਰ੍ਹਾਂ ਦਾ ਹੋ ਜਾਂਦਾ। ਮੀਂਹ ਪੈਣ ਤੋਂ ਬਾਅਦ ਸਹਿਜ ਸਹਿਜ ਬੋਝ ਬੋਝ ਕੇ ਜਿਹੜੇ ਕਦਮ ਆ ਉਹ ਰੱਖਣੇ ਪੈਂਦੇ, ਕਿਉਂਕਿ ਕਿਤੇ ਵੀ ਆਪਣਾ ਪੈਰ ਜਿਹੜਾ ਆ ਉਹ ਸਲਿੱਪ ਕਰ ਸਕਦਾ ਆ। ਬਾਕੀ ਰਾਹ 'ਚ ਪਏ ਪੱਥਰਾਂ ਨਾਲ ਪੰਗਾ ਨਾ ਲਓ, ਬਾ ਜਿਹੜੀ ਮੇਨ ਗੱਲ ਆ, ਹਨਾ ਬਾਬਾ ਜੀ। ਮੈਂ ਕਿਹਾ ਰਾਹ 'ਚ ਪਏ ਪੱਥਰ ਜਿਹੜੇ ਇਹਨਾਂ ਨਾਲ ਪੰਗਾ ਨਾ ਲਓ, ਕਿਉਂਕਿ ਆਪਣਾ ਇੱਥੋਂ ਪੱਥਰ ਨੂੰ ਡਿੱਗ ਗਿਆ, ਥੱਲੇ ਜਿਹੜਾ ਟਰੈਕ ਜਾਂਦਾ ਮਨ ਮਨੇ ਕਿਸੇ ਦੇ ਜਾ ਕੇ ਵੱਜੇ। ਸਹੀ ਗੱਲ ਆ ਨਾ ਜੀ?
ਇਹ ਤਾਂ ਜਿਹੜੇ ਸ਼ਾਰਟਕਟ ਰਾਹ ਨੇ ਉਹਨਾਂ ਨੂੰ ਨਾ ਵਰਤੋ।
ਸ਼ਾਰਟਕਟ ਰਾਹ ਤਾਂ ਮੈਂ ਸ਼ੁਰੂ ਤੋਂ ਹੀ ਕਹਿੰਦਾ ਵੀ ਸ਼ਾਰਟਕਟ ਰਾਹ ਨਾ ਵਰਤੋ। ਬਾਬਾ ਜੀ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਆਪਾਂ ਕੱਲ੍ਹ ਦਰਸ਼ਨ ਕਰ ਰਹੇ ਸੀ, ਰਹਿਰਾਸ ਤੋਂ ਬਾਅਦ ਉਹਨਾਂ ਨੇ ਅਫੀਸ਼ੀਅਲੀ ਅਨਾਉਂਸਮੈਂਟ ਕੀਤੀ ਆ ਕਿ ਤੁਸੀਂ ਜਿਹੜੇ ਸ਼ਾਰਟਕਟ ਰਸਤੇ ਨਹੀਂ ਵਿੱਚ ਵੱਜਣੇ, ਉਹ ਸ਼ਾਰਟਕਟ ਰਸਤੇ ਜਿਹੜੇ ਨਹੀਂ ਮਾਰਨੇ ਨੇ ਜਾਣੀਆਂ, ਤੁਸੀਂ ਤਾਂ ਚੜ੍ਹ ਜਾਓਗੇ, ਜੇ ਤੁਹਾਡੇ ਪੈਰ ਲੱਗਣ ਨਾਲ ਕੋਈ ਪੱਥਰ ਡਿੱਗ ਗਿਆ ਤਾਂ ਉਹ ਕਿਸੇ ਦੇ ਸਿਰ 'ਚ ਵੱਜ ਗਿਆ ਤਾਂ ਉਹਦਾ ਜਾਨੀ ਨੁਕਸਾਨ ਹੋ ਸਕਦਾ ਹੈ, ਹਨਾ।
ਅਨਾਉਂਸਮੈਂਟ ਕੀਤੀ।
ਇਸ ਕਰਕੇ ਸ਼ਾਰਟਕਟ ਰਸਤਿਆਂ ਨੂੰ ਅਵੋਇਡ ਕਰੋ। ਬਾਕੀ ਮੀਂਹ ਰੁਕ ਗਿਆ ਹੁਣ, ਤੇ ਮੀਂਹ ਰੁਕਣ ਤੋਂ ਬਾਅਦ ਮੌਸਮ ਦੇਖ ਲਓ, ਹਾਲੇ ਵੀ ਬੱਦਲਵਾਈ ਜੀ ਹੈਗੀ ਆ ਤੇ ਇਹ ਦੁਬਾਰਾ ਵੀ ਪੈ ਸਕਦਾ ਆ। ਤੇ ਆਪਾਂ ਉਹ ਜਾਣਾ ਹੁਣ ਥੱਲੇ, ਦੇਖ ਲਓ ਜੀ, ਉਹ ਜਿੱਥੇ ਪਾਣੀ ਦਿਖਦਾ ਪਿਆ ਨਾ, ਉਹ ਉੱਥੇ ਜਾਣਾ ਆਪਾਂ। ਤੇ ਘੁੰਮਦੇ ਘੁਮਾਉਂਦੇ ਜਿੱਦਾਂ ਜੰਗਲਾਂ ਵਿੱਚੋਂ ਦੀ ਆਏ ਆ ਤੇ ਉੱਦਾਂ ਹੀ ਜੰਗਲਾਂ ਵਿੱਚੋਂ ਦੀ ਘੁੰਮਦੇ ਘੁਮਾਉਂਦੇ ਆਪਾਂ ਵਾਪਸ ਜਾਣਾ ਹੈ। ਨਾਲ ਦੇ ਬੰਦੇ ਫੇਰ ਉੱਪਰ ਰਹਿ ਗਏ। ਜਦੋਂ ਆਪਾਂ ਚੌਪਈ ਸਾਹਿਬ ਦਾ ਜਾਪ ਕਰ ਰਹੇ ਸੀ ਉਹ ਬਿਲਕੁਲ ਆਪਣੇ ਨਾਲ ਸੀਗੇ ਤੇ ਹੁਣ ਉਹ ਉੱਪਰ ਰਹਿ ਗਏ, ਹਨਾ। ਮੈਨੂੰ ਤਾਂ ਭੁੱਖ ਵੀ ਲੱਗ ਗਈ ਯਾਰ, ਇੱਦਾਂ ਦੇ ਖਿਚੜੀ ਖਾ ਕੇ ਆਇਆ ਮੈਂ, ਖਿਚੜੀ ਖਾ ਕੇ ਆਇਆ ਮੈਂ, ਚਾਹ ਵੀ ਪੀ ਕੇ ਆਇਆ, ਪਰ ਫਿਰ ਵੀ ਭੁੱਖ ਲੱਗ ਗਈ ਜੀ, ਕਿਉਂਕਿ ਮੈਂ ਸਵੇਰੇ ਕੁਛ ਨਹੀਂ ਖਾ ਕੇ ਆਇਆ ਸੀ। ਬਾਕੀ ਵਧੀਆ ਰਿਹਾ ਜੀ, ਮੈਂ ਸਵੇਰੇ ਕੁਛ ਨਹੀਂ ਖਾ ਕੇ ਆਇਆ, ਕਿਉਂਕਿ ਕਈ ਵਾਰ ਨਾ ਉੱਪਰ ਛਾਲਾਂ ਜਿਹੀਆਂ ਲੱਗ ਜਾਂਦੀਆਂ ਜਿਹਨੂੰ ਆਪਾਂ ਉਲਟੀਆਂ ਕਹਿੰਦੇ ਹਾਂ, ਹਨਾ। ਮੈਂ ਸਿਰਫ ਛੋਲੇ ਖਾਧੇ ਸੀ ਇੱਕ ਮੁੱਠੀ ਜੀ ਤੇ ਨਾਲ ਚਾਹ ਪੀਤੀ ਸੀ ਬਸ।
ਮੈਨੂੰ ਭੁੱਖ ਲੱਗ ਰਹੀ ਹੁਣ।
ਓਕੇ, ਭੁੱਖ ਲੱਗ ਰਹੀ ਹੈ, ਖਾਂਦੇ ਹੁਣ ਜਾ ਕੁਛ, ਉਹ ਉੱਥੋਂ ਦੇਖਦੇ ਹਾਂ ਕਿੰਨੇ ਕੁ ਦਾ ਮਿਲਦਾ ਕੁਛ, ਨਹੀਂ ਤਾਂ ਫਿਰ ਥੱਲੇ ਜਾ ਕੇ ਖਾਵਾਂਗੇ, ਮਹਿੰਗਾ ਬੜਾ ਹੈ। ਦੇਖੀ ਇਸ ਟਾਈਮ ਨਾ ਬੱਦਲਾਂ ਦੇ ਵਿੱਚ ਖੜੇ ਆ ਜਮਾਂ ਆਪਾਂ, ਹਨਾ, ਤੇ ਆਪਾਂ ਨੂੰ ਪਾਣੀ ਕਿਤੇ ਦਿਖਣ ਨਹੀਂ ਡਿਆ, ਮੀਂਹ ਕਿੱਦਾਂ ਪਾਉਂਦੇ ਹੋਣਗੇ ਹੈਂ।
ਹਾਂ, ਪਾਣੀ ਦੇਖ ਯਾਰ ਇਦਾਂ ਪੀ।
ਆਏ ਹਾਏ, ਅੱਛਾ।
ਦੇਖ ਪਾਣੀ ਗਿਆ ਅੰਦਰ। ਆ ਦੂਜਾ ਗਲਾਸ ਚਲੇ ਗਿਆ।
ਆਹੋ, ਇਹ ਇਹ ਤੂੰ ਸਾਇੰਟਿਸਟ ਹੀ ਫੇਲ ਕਰਤੇ ਹੈ।
ਆ ਤੀਜਾ ਗਲਾਸ ਚਲੇ ਗਿਆ। ਹੁਣ ਬਸ ਵੀ ਹੁਣ ਵੱਖਰੀ ਚੜ ਜੂ।
ਕਣੀਆਂ ਆਉਣੀਆਂ ਸ਼ੁਰੂ ਹੋ ਗਈਆਂ।
ਉਹ ਨਹੀਂ, ਇਹਦੇ ਵਿੱਚ ਪਾਣੀ ਆ ਵੀ ਯਾਰ, ਦਿਖਦਾ ਥੋੜੀ ਹੁੰਦਾ ਪਾਣੀ, ਪਾਣੀ ਕਦੀ ਦਿਖਦਾ ਵਾ
ਪਾਣੀ ਦਿਖਦਾ ਕਿਉਂ ਨਹੀਂ? ਇਹ ਫੇਰ ਵੀ ਕਿੱਦਾਂ ਡਿੱਗਦਾ ਹੋਊਗਾ? ਮੈਂ ਸਮ ਉਹੀ ਤਾਂ ਸੋਚਦਾ, ਜਦੋਂ ਕਿੰਨਾ ਕਿੰਨਾ ਮੀਂਹ ਪੈਂਦਾ ਆ ਜਾਂ ਬੱਦਲ ਫਟਦਾ ਆ, ਕਿਹੜੇ ਹਿਸਾਬ ਨਾਲ ਫੜਦਾ
ਵੀ।
ਤੂੰ ਲੱਗਦਾ ਸਾਇੰਸ ਨਹੀਂ ਪੜ੍ਹੀ, ਸਾਇੰਸ ਨਹੀਂ ਪੜ੍ਹੀ।
ਹੈ? ਸਾਇੰਸ ਪੜ੍ਹੀ, ਸਕੂਲ ਗਏ ਹੁੰਦੇ ਤੇ ਪੜ੍ਹਦੇ ਕਦੀ ਹੈ ਹਨਾ ਵੀ, ਸਕੂਲੋਂ ਤੇ ਬੰਕ ਮਾਰ ਮਾਰ ਭੱਜਦੇ ਰਹੇ ਆ ਹੈ।
ਆਹੋ
ਉਹ ਸਾਡਾ ਬੰਦਾ ਯਾਰ ਇੱਕ ਨਾ ਇੱਕ ਦੋ ਆ ਤਿੰਨ ਤੇ ਮੈਚ ਆ ਤੇ ਉਤਰਨ ਹੀ ਨਹੀਂ ਰਿਹਾ।
ਉਹ ਯਾਰ ਚੜ ਇੰਨਾ ਵਧੀਆ ਗਿਆ ਯਾਰ, ਉਹ ਆਉਣੀ ਡਿਆ ਹੁਣ।
ਪਤਾ ਉਹ ਪਤਾ ਇੱਕ ਦੁਕਾਨ ਤੇ ਅਸੀਂ ਬੈਠੇ ਸੀ ਤੇ ਉਹ ਵੀ ਬਿਸਕੁਟ ਖਾਣ ਡਿਆ ਸੀ, ਮੈਂ ਵੀ ਖਾਣ ਡਿਆ ਸੀ। ਮੈਂ ਤਾਂ ਖਾਧੇ ਦੋ, ਉਹ ਪਿਆ ਸੀ ਪੈਕਟ ਉੱਥੇ ਪੂਰਾ। ਉਹ ਬਾਈ ਕਹਿੰਦਾ ਬਾਈ ਖਾ ਕੇ ਜਾਇਓ, ਤਾਂ ਮੈਨੂੰ ਲੱਗਦਾ ਪੈਕਟ ਮੁਕਾ ਕੇ ਆਊਗਾ।
ਲੈ ਹੁਣ ਮੈਂ ਬਹਿ ਜਾ ਆਰਾਮ ਨਾਲ ਇੱਥੇ।
ਆਵੇ ਆਵੇ ਮਾਸਟਰਾ, ਹਲੇ ਮੁੰਡਾ ਚਾਹੀਦਾ ਸਾਨੂੰ, ਇੱਥੇ ਨਾ ਬਹਿ।
ਮਾਸਟਰ ਜੀ ਨਹੀਂ
ਮੈਂ ਵੇਟ ਤਾਂ ਕਰ ਲਈ ਆ, ਮੁੰਡਾ ਚਾਹੀਦਾ।
ਅੱਗੇ ਅੱਗੇ ਇੱਥੇ ਬਾਬਾ ਬੈਠਾ ਸੀ, ਹੁਣ ਤੂੰ ਬਹਿ ਗਿਆ। ਨਾ ਸਾਨੂੰ ਬਾਬਾ ਜੀ, ਮੈਂ ਕਹਿੰਦਾ ਨਾ ਸਾਡੇ ਪਿੰਡ ਨੂੰ ਬਾਬਾ ਲੱਭਣਾ ਆ ਤੇ ਨਾ ਮੁੰਡਾ ਲੱਭਣਾ, ਇੱਥੇ ਨਾ ਬੈਠੋ।
ਪਹਿਲਾਂ ਕਿ
ਅੱਗੇ ਬਾਬਾ ਬੈਠਾ, ਬਾਬਾ ਠਾਲਿਆ ਮੈਂ। ਆਹ ਦੇਖੋ ਵੈਦਰ ਦੇਖੋ ਮਾੜਾ ਜਿਹਾ, ਐਨ ਪੂਰਾ ਬੱਦਲ ਹੀ ਬੱਦਲ ਨਿਰਾ ਹੀ ਸਾਰੇ ਪਾਸੇ, ਦਿਖਦਾ ਹੀ ਨਹੀਂ ਪਿਆ ਕੁਛ ਇਸ ਟਾਈਮ।
ਨਹੀਂ ਬਹੁਤ ਸਿਰਾ ਵੇ।
ਥੱਲੇ ਦੇਖ ਲਓ, ਥੱਲੇ ਅੱਗੇ ਸਾਰਾ ਕੁਝ ਦੇਖਦਾ ਨਾ, ਕੁਛ ਵੀ ਨਹੀਂ।
ਜਦੋਂ ਸਲਿੱਪ ਹੋ ਗਿਆ ਸੀ ਨਾ ਪੈਰ ਜਿਵੇਂ ਹਨਾ, ਜੇ ਥੱਲੇ ਜਾਣ ਲੱਗਦਾ
ਅੱਗੇ ਬਾਬੇ ਦਾ ਪੈਰ ਸਲਿੱਪ ਹੋ ਗਿਆ ਇੱਥੋਂ, ਬਾਬਾ ਉਹ ਉੱਥੇ ਹੋਣਾ ਹੀ, ਦੇਖ ਲੈ ਹਿਸਾਬ ਲਾ ਲਾ ਉਹ ਕਿੱਥੇ
ਲਾਗੇ ਬੰਨੇ ਦੇ ਲਾਗੇ ਲਾਗੇ ਬੰਨੇ ਦੇ ਸਾਰੇ ਪਿੰਡਾਂ ਦੇ ਵਿੱਚ ਰੋਸ
ਉਹ ਯਾਰ ਇਹ ਆਪਾਂ ਕਿਤੇ ਕਿੱਡੀ ਕੁ ਅੱਗੇ ਆ ਗਏ, ਇੱਥੋਂ ਤੋਂ ਉੱਠ ਗਏ ਆ ਯਾਰ।
ਆਹ ਰੀ ਕੰਟੀਨ ਯਾਰ ਜਿਹੜੀ ਤੋਂ ਉੱਠੇ ਆਪਾਂ, ਐਡਾ ਕਿੱਥੇ ਦੱਸ ਵੀ ਐਡਾ ਗਾਹ ਚੜਾ।
ਕੰਟੀਨ ਕਿਹੜੀ ਓਏ?
ਕੰਟੀਨ ਲਾ ਲਾ, ਦੁਕਾਨ ਲਾ ਲਾ, ਜੋ ਵੀ।
ਹੈਂ?
ਉਹਦੇ ਗਿੱਟਿਆਂ 'ਚ ਦੋ ਡੰਡੇ ਧਰਨੇ ਮੈਂ ਜਦੋਂ ਆ ਗਿਆ ਨਾ।
ਇਹਦੇ ਨਾ ਗਿੱਟੇ ਗਿੱਟੇ ਕੁੱਟਦੇ ਚੱਲੋ, ਜੇ ਨਾ ਮੂਹਰੇ ਗਧੇ ਵਾਂਗੂ ਜਾਵੇ।
ਹਾਏ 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 ਹਾਏ,
ਮੈਨੂੰ ਕਹਿੰਦਾ ਮੈਨੂੰ ਕਹਿੰਦਾ ਮੈਂ ਨਹੀਂ ਜਾਂਦਾ ਬਦਰੀਨਾਥ, ਮੈਂ ਨਹੀਂ ਜਾਂਦਾ, ਕਹਿੰਦਾ ਝਰਨੇ ਝਰਨੇ ਤੇ, ਮੈਂ ਕਹਿੰਦਾ ਸਿੱਧਾ ਪਿੰਡ ਜਾਊਂਗਾ।
ਆਹੋ ਹਾਂ ਵੀ ਬਦਰੀਨਾਥ ਜਾਣਾ ਬਾਬਾ ਜੀ, ਬਦਰੀਨਾਥ ਜਾਣਾ ਹੈ?
ਜਾਣਾ ਯਾਰ, ਉਹ ਸਿੱਧੀ ਬਾਈਕ ਜਾਂਦੀ ਆ।
ਜਾ ਆਵਾਂਗੇ, ਚਲੋ
ਨਹੀਂ ਜੇ ਤਾਂ ਬਾਈਕ ਜਾਊਗੀ ਮੇਰਾ ਵੀ ਚੱਲ ਜਾਵਾਂਗੇ, ਕੋਈ ਚੱਕਰ
ਹਾਂਜੀ ਬਦਰੀਨਾਥ ਜਾਣਾ ਨਹੀਂ, ਸਿੱਧੀ ਬਾਈਕ ਜਾਂਦੀ ਆ, ਕੋਈ
ਫੇਰ
ਨਹੀਂ।
ਚੱਕਰ ਹੀ ਨਹੀਂ।
ਤਾਂ ਚੱਲ ਜਾਂਗੇ। ਚਲੋ ਜੇ ਜਿੰਨਾ ਸਮਾਂ ਤੁਰਨਾ ਹੋਇਆ ਉਹ ਤੁਸੀਂ ਤੁਰ ਲਿਓ, ਅਸੀਂ ਉਰੇ ਬਹਿ
ਉਹ ਕਿਹੜਾ ਝਰਨਾ ਆ, ਕੀ ਨਾਮ ਆ?
ਨੀਲ ਝਰਨਾ।
ਜਾਂਗੇ।
ਨਹੀਂ ਨਹੀਂ ਨੀਲ ਝਰਨਾ ਨਹੀਂ, ਝਰਨੇ ਦਾ ਕੀ ਨਾਂ ਸੀ ਬਾਬਾ ਜੀ?
ਪਤਾ ਨਹੀਂ
ਸਵਰਗ ਦਵਾਰ ਦੇ ਨਾਂ ਤੇ ਕੁਛ ਏਦਾਂ ਜਿਹਾ, ਵਸੁੰਧਰਾ ਨਹੀਂ, ਵਸੁੰਧਰਾ
ਉਹ ਨਹੀਂ, ਉਹ ਤਾਂ ਸਰਸਵਤੀ ਨਦੀ ਆ।
ਆਹ ਦੇਖੋ ਜੀ, ਇਦਾਂ ਪੈਰਾਂ ਭਾਰ ਵੀ ਨਹੀਂ ਬਹਿਣਾ ਜਿੱਦਾਂ ਟਰੈਕਿੰਗ ਕਰਕੇ ਪਤਾ ਕਿੱਦਾਂ।
ਵਾਸੂਧਾਰਾ, ਸੌਰੀ
ਹੁਣ ਤਾਂ ਬਹੁਤ ਟਾਈਮ ਬਾਅਦ
ਐਦਾਂ ਹਾਂ
ਵਾਸੂਧਾਰਾ, ਵਾਸੂਧਾਰਾ,
ਬੈਠੇ ਬਾਬਾ ਜੀ, ਸਰਕਲ ਰੁਕ ਜਾਂਦਾ ਸਾਰਾ
ਹਾਂ, ਵਾ ਵਾਸੂਧਾਰਾ, ਵਾਸੂਧਾਰਾ ਆ ਬਾਬੇ ਨੂੰ ਯਾਦ ਆ ਬਈ।
ਸਾਰਾ। ਇਹ ਯਾਰ ਇਹ
ਵਾਸੂਧਾਰਾ
ਵਾ ਵਾਸੂਧਾਰਾ ਝਰਨਾ ਹੈ, ਉਹ ਆਪਾਂ ਦੇਖ ਕੇ ਆਉਣਾ ਹੈ, ਠੀਕ ਆ ਬਾਬਾ ਜੀ।
ਮਾਮਾ ਮਾਸਟਰ ਬੰਦੇ ਆ ਇਹ।
ਐਦਾਂ ਪੈਰਾਂ ਭਾਰ ਨਹੀਂ ਬੈਠੀਦਾ ਇਦਾਂ, ਇੱਕ ਤਾਂ ਜਦੋਂ ਆਪਾਂ ਚੜ੍ਹ ਰਹੇ ਆ ਨਾ, ਇਦਾਂ ਪੈਰ ਭਾਰ ਨਹੀਂ ਬਹਿਣਾ ਹੈਗਾ।
ਨਹੀਂ ਹੁਣ ਤਾਂ ਹੁਣ ਤਾਂ ਸਹੀ ਆ, ਹੁਣ ਤਾਂ ਬੈਸਟ ਰਹਿ।
ਇੱਕ ਤਾਂ ਉਲਟੀ ਆਊਗੀ, ਇੱਕ ਉਲਟੀ ਆਊਗੀ, ਦੂਜਾ ਆਪਣੇ ਖੂਨ ਦਾ ਸਰਕਲ ਰੁਕੂਗਾ, ਤੀਜਾ ਆਪਣੇ ਸਿਰ 'ਚ ਇੱਕੋ ਦਮ ਦਰਦ ਉੱਠੂਗਾ ਜੀ।
ਉਦੋਂ ਬੈਠਾਂਗੇ ਆਪਣਾ ਸਾਰਾ ਸਰਕਲ ਰੁਕ ਜਾਂਦਾ ਵਾ, ਫੇਰ ਇੱਕਦਮ ਉੱਠੂਗੇ ਤੁਸੀਂ ਚੱਕਰ ਆਉਣਗੇ। ਹੁਣ ਵੀ ਆਉਣਗੇ, ਉੱਠੋ ਮਾੜਾ ਜਿਹਾ, ਉੱਠੋ।
ਇਹ ਕਾਰਨ ਬਣਦੇ ਨੇ ਬੰਦੇ ਦੇ।
ਆ ਮਾੜਾ ਕਮੇਟਾ ਜਿਹਾ
ਕਮੇਟੀ ਨਹੀਂ ਆਈ।
ਬੰਦਾ ਦਿਖਦਾ ਹੀ ਨਹੀਂ ਕਿਤੇ ਯਾਰ। ਤੈਨੂੰ ਕੀ ਕਹਿੰਦਾ ਸੀ
ਕਾਲਜਾ ਜਿਹਾ ਦੁਖਦਾ।
ਵੀ ਬਾਲੀ ਬੱਸ ਹੋਈ ਵੀ ਬੰਦੇ ਦੀ।
ਇਹ? ਹਾਂ, ਉਹਦਾ ਪੀਲੀ ਪੱਗ ਵਾਲਾ ਸਾਡਾ ਇਹ ਆ ਆਵੇ ਆਵੇ।
ਇਹਨੂੰ ਖੱਚਰ ਵਾਂਗੂ ਲਾਓ ਮੂਹਰੇ ਤੇ ਗਿੱਟੇ ਗਿੱਟੇ ਭੰਦੇ ਜਾਓ, ਜੇ ਲੱਭਦੇ ਜਾਓ।
ਨਹੀਂ ਨਹੀਂ, ਇਹ ਇਹਦਾ ਬਾਬਾ ਜੀ ਨੇ ਨਾਂ ਰੱਖਿਆ, ਕੀ ਨਾਂ ਰੱਖਿਆ ਬਾਬਾ ਜੀ?
ਬੋਡਲ ਕੱਟਾ।
ਬੁੱਢੜ ਕੱਟਾ। ਆ ਜਾ ਆ ਜਾ, ਤੈਨੂੰ ਉਡੀਕਦੇ ਆ ਅਸੀਂ। ਇੰਨਾ ਟਾਈਮ ਹੁੰਦਾ ਯਾਰ ਕੋਈ?
ਤੈਨੂੰ ਸੁਣਾਓ ਬਲੌਗ ਪਾਵੇ।
ਹੈਂ ਹੈਂ ਅੱਧਾ ਘੰਟਾ ਹੋ ਗਿਆ ਇੱਥੇ ਖੜਿਆਂ ਨੂੰ।
ਹਾਂ ਤੇ ਹੋਰ ਕੀ ਕਰੂਗਾ
ਉਹ ਬਿਸਕੁਟ ਵਾਲੀ ਡੱਬੀ ਪੂਰੀ ਖਤਮ ਕਰਕੇ ਆਇਆ ਨਾ, ਸਹੀ ਦੱਸੀ ਹਨਾ? ਪਤਾ ਹੀ ਮੈਨੂੰ। ਕੀ ਕਰਨ ਲੱਗ ਗਿਆ ਸੀ? ਨਹੀਂ, ਕੀ ਕਰਨ ਕੀ ਲੱਗ ਗਿਆ ਸੀ ਇਹ ਤੇ ਦੱਸ, ਕੀ ਕਰਨ ਲੱਗੇ?
ਉਹ ਦੇਖ ਪਿੱਛੇ ਮੁੜ ਮੁੜ ਦੇਖਦਾ।
ਮੈਨੂੰ ਪਤਾ।
ਹੈਂ?
ਨਹੀਂ ਨਹੀਂ, ਮੰਜਾ ਮੁੰਜਾ ਲਾਤਾ ਸੀ ਉਹਨਾਂ ਨੇ, ਲੰਮਾ ਪੈ ਗਿਆ ਸੀ? ਨਹੀਂ, ਅੱਛਾ।
ਚੱਕਰ ਪਤਾ ਹੈ।
ਤੂੰ ਕੀ ਕਰ
ਅੱਛਾ, ਸੱਚੀ ਪਿਆ ਗਿਆ।
ਕਿਹਨੂੰ ਪਾਣੀ ਪਿਆ? ਸੇਵਾ ਕਰਕੇ ਆਏ? ਅੱਛਾ ਫੇਰ ਠੀਕ ਆ।
ਠੀਕ ਆ, ਫੇਰ ਠੀਕ ਆ।
ਉਹ ਅਸੀਂ ਤੈਨੂੰ ਲੱਭਦੇ ਰਹੇ ਵੀ ਹੁਣ ਅਸੀਂ ਬਾਜਾਂ ਮਾਰ ਮਾਰ ਕਮਲੇ ਹੋ ਗਏ, ਮਨਦੀਪ ਮਨਦੀਪ, ਬੁਰਾ ਹਾਲ ਆ।
ਜਾਂ ਤਾਂ ਇੱਥੇ ਸੰਗਤ ਸਾਨੂੰ ਕਮਲੇ ਕਹਿਣ ਲੱਗ ਪਈ ਹੋਣੀ ਆ।
ਮੈਂ ਕਿਹਾ ਵੀ ਹਾਂ ਚੜ, ਮੈਂ ਕਿਹਾ ਐ ਗੋਲੀ ਵਾਂਗੂ ਗਿਆ, ਇਹਦੇ ਗਿੱਟਿਆਂ 'ਚ ਮਾਰ ਚਾਰ ਰੱਖ ਕੇ ਮਾਰ ਮਾਰ ਮਾਰ। ਆ ਬੰਦਾ ਦੇਖੋ, ਆ ਆ ਆ ਬੰਦਾ ਦੇਖੋ ਕਿੱਡਾ ਲੰਮਾ, ਏ ਏ ਏ ਆ ਪੂਰਾ ਹੀ ਨਹੀਂ, ਪੂਰਾ ਹੀ ਨਹੀਂ।
ਉਹ ਕ੍ਰਿਸ ਕ੍ਰਿਸ ਗੇਲ ਲੱਗਦਾ ਇਹਦਾ।
ਉਹ ਮਾਸਟਰ ਦੇਖ ਲਓ ਕਿੱਥੇ ਆਉਂਦਾ ਇਹਦੇ, ਹੈ ਇਹਦਾ ਖੜੀ ਦਾ ਹਿਸਾਬ ਕਿਤਾਬ ਆ ਇਹਦਾ ਹੈ। ਚਲੋ ਜੀ,
ਕ੍ਰਿਸ ਗੇਲ ਹੀ ਲੱਗਦਾ ਇਹ, ਚੱਲ।
ਛੱਡ ਦੇ ਦੇ, ਸੰਗਤ ਨੇ ਵੀ ਲੰਘਣਾ। ਉਹ ਦੇਖ ਸੰਗਤ ਆਉਣ ਲੱਗ ਰਹੀ ਪਿੱਛੇ, ਛੱਡ ਦੋ। ਇਕੱਠੇ ਇਕੱਠੇ ਨਾ ਹੋ ਕੇ ਤੁਰੋ।
ਚਲੋ ਚਲੋ ਚਲੋ। ਆਹ ਡਾਂਗ ਕਿਹਦੀ ਆ ਬਈ?
ਇਹ ਉਹਦੀ ਆ ਜਸਵਿੰਦਰ ਦੀ।
ਲੈ ਮੈਂ ਫੜਾਵਾਂ। ਚੱਲ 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 ਚੱਲ, ਕੋਈ ਨੀ।
ਜਸਵਿੰਦਰ ਦੀ।
ਅੱਗੇ ਬਲੌਗ ਬਣਾ ਰਹੇ ਆ।
ਤੁਰਦਾ ਨਹੀਂ।
ਉਹ ਨਾ ਬਾਬਾ ਮਾਰੀ।
ਓਏ ਓਏ ਮੇਰੇ ਨਹੀਂ।
ਚੱਕ ਕੇ ਜਾਣਾ ਬਣਾ ਡਾਂਗ ਮਾਰੀਏ, ਦੇਖ ਲਾ।
ਚੱਲ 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 ਚੱਲ।
ਇਹ ਤੇਰਾ ਬਾਬਾ ਦਾ ਸਾਨੂੰ ਚੱਕ ਕੇ ਲਿਜਾਣਾ ਪਵੇ ਹੈ।
ਇਹ ਕਹਿੰਦਾ
ਮੈਂ ਕਹਿੰਦਾ ਅੱਗੇ ਤੇ ਬਾਬਾ ਤੈਨੂੰ ਨਾ ਲੈ ਜਾਣਾ ਪਵੇ ਚੱਕ ਕੇ।
ਇਹ ਖੱਚਰ ਕੰਡਮ ਹੋ ਰਿਹਾ, ਇਹ ਖੱਚਰ ਕੰਡਮ ਹੋ ਰਿਹਾ।
ਆਹ ਤੇ ਆਹ ਤੇ ਕੀ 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 ਨਾਂ ਰੱਖਿਆ ਬਾਬਾ ਇਹਦਾ?
ਬੋਡਲ ਕੱਟਾ,
ਬੁੱਢਲ ਕੱਟਾ। ਹਾਂ
ਬੋਡਲ ਕੱਟਾ।
ਭਾਈ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਮੈਂ ਮੈਂ ਘੱਟੋ ਘੱਟ ਦੋ ਕਿਲੋਮੀਟਰ ਚੜ੍ਹਾਈ ਦੁਬਾਰਾ ਚੜ੍ਹ ਕੇ ਆਇਆ ਵੀਰੇ।
ਠੀਕ ਹੈ ਵੀਰੇ,
ਆ ਮੇਰਾ ਬੈਗ ਰਹਿ ਗਿਆ ਸੀਗਾ ਤੇ ਬਾਈ ਨੇ ਬਹੁਤ ਸੰਭਾਲ ਕੇ ਰੱਖਿਆ।
ਬਿਲਕੁਲ ਸੰਭਾਲ ਕੇ ਰੱਖਾ ਆਪਕਾ ਬੈਗ,
ਬਹੁਤ ਬਹੁਤ ਧੰਨਵਾਦ ਵੀਰੇ।
ਕੋਈ ਵੀਰੇ ਕੋਈ ਦਿੱਕਤ ਨਹੀਂ।
ਨਹੀਂ, ਹਰ ਇੱਕ ਬੰਦਾ ਨਾ ਮਾੜੇ ਦਿਲ ਦਾ ਨਹੀਂ ਹੁੰਦਾ, ਕੋਈ ਸਾਫ਼ ਦਿਲ ਦੇ ਵੀ ਹੁੰਦੇ।
ਠੀਕ ਹੈ ਵੀਰੇ।
ਬਹੁਤ ਬਹੁਤ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇਗ ਤੇਗ ਫਤਿਹ ਯਾਦ ਕਰੋ।
ਫਤਿਹ ਜੀਤ ਖਾਲਸਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਦੇਖੋ ਛੋਟਾ ਜਿਹਾ ਛੋਟਾ ਜਿਹਾ ਬੱਚਾ ਤੇ ਕਿੱਡਾ ਹੌਸਲਾ ਹੈ ਬੱਚੇ ਦਾ, ਹਨਾ, ਤੇ ਜੈਕਾਰੇ ਲਾ ਰਿਹਾ ਹੈ, ਹਨਾ।
ਏਦਾਂ ਦੀਆਂ ਚੀਜ਼ਾਂ ਸਿਖਾਉਣੀਆਂ ਚਾਹੀਦੀਆਂ ਬੱਚੇ ਨੂੰ ਨਿੱਕੇ ਹੁੰਦੇ ਤੋਂ।
ਇਦਾਂ ਨਹੀਂ, ਨਿੱਕੇ ਨਿੱਕੇ ਬੱਚਿਆਂ ਨੂੰ ਇਦਾਂ ਦੀਆਂ ਚੀਜ਼ਾਂ ਜ਼ਰੂਰ ਸਿਖਾਓ ਵੀ ਆਪਣੇ ਇਤਿਹਾਸ ਬਾਰੇ ਦੱਸੋ ਵੀ ਸਾਡੇ ਇਤਿਹਾਸ 'ਚ ਕੀ ਹੋਇਆ ਆ, ਹਨਾ, ਕਿੰਨੀਆਂ ਸ਼ਹੀਦੀਆਂ ਹੋਈਆਂ ਨੇ। ਤੇ ਦੇਖੋ ਨਿੱਕਾ ਬੱਚਾ ਕਿੰਨੇ ਪਿਆਰ ਨਾਲ ਕਿੰਨੇ ਪਿਆਰ ਨਾਲ ਜੈਕਾਰੇ ਲਾ ਰਿਹਾ, ਹਨਾ। ਤੇ ਸਾਰੀ ਸੰਗਤ ਆ ਜਿਹੜੀ ਉੱਪਰੋਂ ਆ ਰਹੀ ਹੈ, ਥੱਲੇ ਵੱਲ ਨੂੰ ਚਾਲੇ ਪਾ ਰਹੀ ਹੈ। ਸਾਡਾ ਬੈਗ ਰਹਿ ਗਿਆ ਸੀ ਉੱਪਰ, ਹਨਾ ਜੀ।
ਜੱਗੀ ਬਾਈ ਭੱਜ ਕੇ ਗਏ ਸਪੀਡਾਂ ਤੇ ਪੂਰੀਆਂ ਤੇ ਮੈਂ ਕਿਹਾ ਵੀ
ਹਾਂਜੀ ਹਾਂਜੀ, ਸਾਡਾ ਬੈਗ ਰਹਿ ਗਿਆ ਉੱਪਰ, ਅਸੀਂ ਗਏ ਜਿਹੜਾ ਜਿਹੜਾ ਪੈਂਡਾ ਬੰਦੇ ਨੇ ਘੰਟੇ ਤੈਅ ਕਰਨਾ, ਬਾਬੇ ਨੇ ਉਹ ਪੰਦਰਾਂ ਮਿੰਟ 'ਚ ਕਰਾਤਾ ਜੀ। ਸੱਚੀ ਮਜ਼ਾਕ ਨਹੀਂ, ਘੱਟੋ ਘੱਟ ਨੌ ਦਸ ਮੋੜ ਮੁੜੇ ਜੀ, ਬਾਬੇ ਦੀ ਕਿਰਪਾ ਰਹੀ ਹੈ ਜੀ। ਬਾਕੀ ਚਲੋ ਚੱਲਦੇ ਚਲੋ, ਹੁਣ ਤਾਂ ਥੱਲੇ ਪਹੁੰਚਦੇ ਆ, ਬਸ ਲਾਗੇ ਹੀ ਆ ਗਏ, ਹੁਣ ਅੱਧੇ ਘੰਟੇ 'ਚ ਪਹੁੰਚ ਜਾਂਗੇ ਜੀ ਆਪਾਂ, ਹਨਾ ਜੀ।
ਹਾਂ ਹਾਂ।
ਠੀਕ ਹੈ ਹਾਂਜੀ। ਤੇ ਆਪਾਂ ਪਹੁੰਚ ਗਏ ਹਾਂ ਗੋਬਿੰਦ ਧਾਮ। ਬੈਗ ਵੀ ਚੱਕ ਕੇ ਲਿਆਏ ਆ, ਦੇਖ ਲਓ, ਹਨਾ। ਦੋ ਕਿਲੋਮੀਟਰ ਉੱਪਰ ਗਿਆ ਮੈਂ ਬੈਗ ਚੱਕਣ, ਤੇ ਨਾਲ ਦੇ ਬੰਦੇ ਹਲੇ ਤੱਕ ਨਹੀਂ ਪਹੁੰਚੇ, ਦੇਖ ਲਓ। ਹਾਲੇ ਵੀ ਨਹੀਂ, ਹਾਲੇ ਵੀ ਮੈਂ ਫੋਨ ਕੀਤਾ ਹੈ ਤੇ ਕਹਿੰਦੇ ਤਿੰਨ ਚਾਰ ਮੋੜ ਰਹਿੰਦੇ ਆ ਸਾਡੇ। ਤੇ ਉਹ ਰਹਿ ਗਿਆ ਜੀ ਗੋਬਿੰਦ ਧਾਮ, ਉਹ ਸਾਹਮਣੇ ਦੇਖ ਲਓ ਜੀ। ਇੱਥੋਂ ਬਸ ਇੱਕੋ ਹੀ ਚੜ੍ਹਾਈ ਆ, ਸਿੱਧਾ ਜਾ ਕੇ ਉੱਪਰਨਾ ਉਤਰਨਾ, ਤੇ ਉਹ ਪਿੱਛੇ ਰਹਿ ਗਿਆ ਜੀ ਵਾਟਰਫਾਲ, ਠੀਕ ਹੈ ਜੀ।
ਬਸ ਹੁਣ ਜਾ ਕੇ ਰੂਮ ਵਗੈਰਾ ਲੈਂਦੇ ਆ, ਆ ਜਾਣ, ਮੈਨੂੰ ਲੱਗਦਾ ਅੱਧਾ ਘੰਟਾ ਲਾ ਦੇਣਗੇ, ਤੇ ਜਾ ਕੇ ਰੂਮ ਵਗੈਰਾ ਲੈਂਦੇ ਆ ਤੇ ਰੈਸਟ ਕਰਦੇ ਆ, ਥੱਕ ਬਹੁਤ ਗਏ ਆ। ਆਉਂਦੇ ਆ ਫਿਰ ਦੇਖਦੇ ਆ। ਤੇ ਆਪਾਂ ਪਹੁੰਚ ਗਏ ਜੀ Govinddham sahib, ਤੇ ਨਾਲ ਦੇ ਬੰਦੇ ਦੇਖ ਲਓ ਹਲੇ ਤੱਕ ਨਹੀਂ ਪਹੁੰਚੇ। ਮੈਂ ਬੈਗ ਵੀ ਚੱਕਣ ਗਿਆ ਉੱਪਰ, ਦੋ ਕਿਲੋਮੀਟਰ ਜਾ ਕੇ ਬੈਗ ਵੀ ਚੱਕ ਕੇ ਲਿਆਇਆ, ਤੇ ਫਿਰ ਵੀ ਦੇਖ ਲਓ ਹਲੇ ਵੀ ਪਿੱਛੇ ਆ। ਮੈਂ ਫੋਨ ਕੀਤਾ ਆ ਤੇ ਕਹਿੰਦੇ ਵੀ ਸਾਨੂੰ ਦੋ ਤਿੰਨ ਮੋੜ ਹਲੇ ਪਏ ਆ। ਝਰਨਾ ਵੀ ਨਹੀਂ ਦਿਖਦਾ ਉਹਨਾਂ ਨੂੰ ਤਾਂ ਹਲੇ। ਦੇਖ ਲਓ, ਝਰਨਾ ਆਪਾਂ ਨੂੰ ਦਿਖੂਗਾ ਘੱਟੋ ਘੱਟ ਵੀ ਜਦੋਂ ਆਪਾਂ ਤੀਜੇ ਕੁ ਮੋੜ 'ਤੇ ਆ ਜਾਂਗੇ, ਉੱਥੇ ਜਾ ਕੇ ਦਿਖਦਾ ਆ, ਹਨਾ। ਹੋ ਰਿਹਾ ਝਰਨਾ ਸਾਹਮਣੇ ਚੱਲ ਰਿਹਾ। ਤੇ ਇੱਧਰ ਗੋਬਿੰਦ ਧਾਮ ਰਹਿ ਗਿਆ ਜੀ ਨੀਚੇ। ਬਸ ਇੱਥੋਂ ਸਿੱਧਾ ਜਾ ਕੇ ਆਪਾਂ ਇਹਨੂੰ ਕ੍ਰੋਸ ਕਰਨਾ ਹੈ ਪੁਲ ਨੂੰ ਤੇ Govinddham sahib ਪਹੁੰਚ ਜਾਣਾ। ਜਾ ਕੇ ਆਪਾਂ ਰੂਮ ਵਗੈਰਾ ਲੈਂਦੇ ਹਾਂ। ਤੇ ਕੱਲ੍ਹ ਥੋੜ੍ਹਾ ਜਿਹਾ ਥੱਲੇ ਸੀ, ਅੱਜ ਥੱਲੇ ਲਿਆ ਸੀਗਾ ਰੂਮ ਵੀ ਥੋੜ੍ਹਾ ਬਾਹਰ ਸੀਗਾ, ਅੱਜ ਉੱਪਰ ਹੀ ਲੈ ਲਾਂਗੇ ਗੁਰਦੁਆਰਾ ਸਾਹਿਬ ਦੇ ਜਮਾਂ ਹੀ ਕੋਲ। ਦੇਖਦੇ ਹਾਂ ਉਹਦਾ ਕੀ ਹਿਸਾਬ ਕਿਤਾਬ ਆ। ਕੱਲ੍ਹ ਜਿਹੜਾ ਰੂਮ ਲਿਆ ਸੀ ਉਹ ਹਜ਼ਾਰ ਰੁਪਏ ਦਾ ਸੀਗਾ, ਅਸੀਂ ਪੰਜ ਜਾਣੇ ਸੀਗੇ। ਤੇ ਅੱਜ ਦੇਖਦੇ ਹਾਂ ਰੂਮ, ਅੱਜ ਮੈਂ ਕਹਿੰਦਾ ਘੱਟ 'ਚ ਲਈਏ ਥੋੜ੍ਹਾ ਜਿਹਾ, ਹੈ ਨਾ। ਦੇਖਦੇ ਹਾਂ ਕਿੱਥੇ ਕੁ ਹਾਲੇ, ਹਾਲੇ ਤਾਂ ਦਿਖਦੇ ਵੀ ਨਹੀਂ ਪਏ ਕਿੱਥੇ ਆਉਣ ਡੇ ਆ। ਵਾਹਿਗੁਰੂ। ਥੱਲੇ ਆਉਣ ਲੱਗਿਆ ਨਹੀਂ ਸਾਹ ਇੰਨਾ ਚੜ੍ਹਦਾ ਹੈਗਾ, ਪਰ ਜਦੋਂ ਆਪਾਂ ਚੜ੍ਹਾਈ ਚੜ੍ਹਦੇ ਹਾਂ ਉਦੋਂ ਜਾ ਸਾਹ ਜ਼ਿਆਦਾ ਚੜ੍ਹਦਾ ਹੈ। ਥੱਲੇ ਤਾਂ ਤੁਸੀਂ ਭੱਜੇ ਆਉਂਗੇ ਗੋਲੀ ਵਾਂਗੂ। ਬਸ ਮੀਂਹ ਨਾ ਪਿਆ ਹੋਵੇ ਫਿਰ ਤਾਂ ਤੁਸੀਂ ਜਿਹੜੀ ਵਾਟ ਤੁਸੀਂ ਜਾਂਦੇ ਹੋਏ ਪੰਜ ਘੰਟੇ ਲਾ ਕੇ ਗਏ ਹੋ ਨਾ, ਉਹ ਵਾਟ ਤੁਸੀਂ ਢਾਈ ਘੰਟੇ 'ਚ ਕੱਢ ਦੋਗੇ। ਅਸੀਂ ਢਾਈ ਵਜੇ ਤੁਰੇ ਸੀਗੇ ਅਤੇ ਹੁਣ ਛੇ ਵੱਜ ਗਏ ਆ, ਉਹ ਵੀ ਮੀਂਹ ਪੈਣ ਕਰਕੇ। ਮੀਂਹ ਪੈਣ ਕਰਕੇ ਅਸੀਂ ਹੌਲੀ ਹੌਲੀ ਆਏ ਹਾਂ, ਨਹੀਂ ਤਾਂ ਅਸੀਂ ਪੰਜ ਵਜੇ ਨੂੰ ਇੱਥੇ ਉੱਪੜ ਜਾਂਦੇ ਆਰਾਮ ਨਾਲ। ਬਾਕੀ ਆਉਂਦੇ ਆ, ਦੇਖਦੇ ਆ, ਹਾਲੇ ਤਾਂ ਦੇਖਦੇ ਵੀ ਨਹੀਂ ਪਏ ਲਾਗੇ ਬੰਨੇ ਕਿਤੇ। ਮੇਰੇ ਨਾਲ ਦੇ ਬੰਦੇ, ਆਹ ਵੇਖੋ, ਉਹ ਵੇਖੋ, ਹਾਂ ਆ ਗਿਆ ਇੱਕ ਤਾਂ, ਇੱਕ ਤਾਂ ਬਾਬਾ ਜੀ ਆ ਗਏ। ਆਹ ਆਹ ਗਲਤ ਗੱਲ ਆ ਜੀ, ਆਹ ਗਲਤ ਗੱਲ ਆ ਜੀ। ਚੜ੍ਹੇ ਸਭ ਤੋਂ ਪਹਿਲਾਂ, ਉਤਰੇ ਸਭ ਤੋਂ ਬਾਅਦ ਚੋਂ। ਹੈ ਹੈਂ ਕੀ ਹੋ ਗਿਆ ਸੀ ਜੀ?
ਦੋ ਜਨ ਗਰੁੱਪ ਲਾਏ ਨੇ ਨਾਲ ਕਹਿੰਦਾ ਤੁਹਾਨੂੰ ਲਿਆਉਣਾ।
ਅੱਛਾ ਜੀ, ਬਾਕੀ ਕਿੱਧਰ ਰਹਿ ਗਏ ਜੀ?
ਉਹ ਪਿੱਛੇ ਆ ਉਹ
ਹਲੇ ਉਹ ਬੈਠੇ ਆ, ਲੈ ਹਲੇ ਸਾਹ ਲੈਣ ਡੇ ਉੱਥੇ ਹੋਏ। ਇਹ ਆਹ ਖੜਾ ਆ, ਆ ਜਾਣ ਤੋਂ ਕੋਈ ਨਹੀਂ, ਇਹਨਾਂ ਨੂੰ ਵੀ ਕਰਦੇ ਥੋੜਾ ਸ਼ੁਗਲ ਮੇਲਾ ਹੀ। ਮੈਨੂੰ ਘੰਟਾ ਹੋ ਗਿਆ ਜੀ ਬੈਠੇ ਨੂੰ। ਕਰ ਲਿਆ। ਹੌਲੀ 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 ਹੌਲੀ, ਕੀ ਗੱਲ ਬੜਾ ਟਾਈਮ ਲਾਤਾ ਹੈ?
ਯਾਰ ਪੁੱਛ ਨਾ,
ਕਮਾਲ ਆ ਤੁਹਾਡੀ, ਘੰਟਾ ਹੋ ਗਿਆ ਮੈਨੂੰ ਬੈਠੇ ਨੂੰ, ਘੰਟਾ। ਕੀ ਬਾਈ ਮੈਂ
ਬਈ ਉਹ ਤੁਰਨ ਵਾਲੇ ਬੰਦੇ ਮੀਂਹ ਨਾ ਪੈਂਦਾ ਨਾ
ਫੇਰ ਆਰਾਮ ਨਾਲ ਆਣਾ।
ਫਿਰ ਡੇਢ ਘੰਟੇ
ਯਾਰ ਮੈਂ ਉੱਪਰ ਜਾ ਕੇ ਵੀ ਆਇਆ ਆ, ਕਮਾਲ ਕਰਦੇ ਹੋ ਤੁਸੀਂ। ਹੈਂ, ਮੈਂ ਦੂਰਾ ਗੇੜਾ ਲਾ ਕੇ ਆਇਆ ਜੀ ਉੱਪਰ। ਹੋਰ ਕੀ, ਮੇਰਾ ਬੈਗ ਰਹਿ ਗਿਆ ਸੀ ਜੀ ਉੱਪਰ, ਤਾਂ ਕਰਕੇ ਜੀ।
ਸਾਡੇ ਗੋਡੇ ਜਵਾਬ ਦੇ ਗਏ ਯਾਰ।
ਹੈਂ, ਗੋਡੇ ਇੰਨੀ ਜਲਦੀ ਜਵਾਬ ਦੇ ਗਏ ਜੀ?
ਗੋਡੇ ਬਹੁਤ ਬਹੁਤ ਦੁਖਣ ਡੇ।
ਹੈਂ,
ਗਲੀਸ ਕਰਾਂਗੇ ਘਰੇ ਜਾ ਕੇ।
ਮੈਂ ਫਿਰ ਬੈਗ ਚੱਕ ਕੇ ਲਿਆਇਆ ਜੀ ਉੱਪਰੋਂ ਜਾ ਕੇ।
ਕਿੰਨੀ ਕੁ ਵਾਰ ਆ ਗਏ?
ਹਾਂਜੀ, ਦੋ ਕਿਲੋਮੀਟਰ ਜੀ, ਦੋ ਕਿਲੋਮੀਟਰ ਫਿਰ ਦੁਬਾਰਾ ਚੜ੍ਹਿਆ ਜੀ ਮੈਂ।
ਕਿੰਨੀ ਕੁ ਵਾਰ ਆ ਗਏ? ਪਤਾ ਲੱਗਿਆ
ਹਾਂ।
ਮੇਰੇ ਕੋਲ ਹੈ ਨਹੀਂਗਾ। ਆਹ ਬੈਗ ਸੀਗਾ।
ਨਹੀਂ ਨਹੀਂ ਨਹੀਂ, ਆਓ ਭਾਈ ਫਿਰਦੇ ਉਹਦੇ ਪਿੱਛੇ। ਇਹ ਹਾਂਜੀ, ਨਹੀਂ ਇਹ ਤੇ ਕੁਛ ਨਹੀਂ ਗਈ, ਇਹ ਚ ਸਮਾਨ
ਪੇਮੈਂਟ ਹੈ ਜੀ ਉਹ ਡਿਪੋਜ਼ਿਟ
ਥੋੜੀ ਜਿਹੀ ਹੈਗੀ ਹੈ। ਆ ਜਾ ਆ ਜਾ, ਤੂੰ ਵੀ ਆ ਜਾ, ਆ ਜਾਓ ਆ ਜਾਓ ਆ ਜਾਓ। ਸ਼ਗਨ ਬਣਿਆ ਤੁਹਾਨੂੰ, ਸ਼ਗਨ। ਕੀ ਗੱਲ ਨੋ ਐਵੇਂ ਨੋ ਖਿੱਚੇ ਗਏ?
ਨੋ ਖਿੱਚੇ ਗਏ ਯਾਰ, ਸੌ ਲੱਗੇ ਯਾਰ।
ਮੇਰੇ ਮੇਰੇ ਤੇ ਖਿੱਚੇ ਨਹੀਂ ਗਏ ਹੈ, ਸਾਡੇ ਤੇ ਖਿੱਚੇ ਨਹੀਂ ਗਏ ਬਾਈ ਹੈ।
ਯਾਰ ਪੈ ਬੂਟ ਹੈਗੇ, ਮੈਂ ਟਾਇਟ ਥੋੜੇ ਪਾਇਆ।
ਨਾ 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 ਨਾ, ਗਲਤ ਗੱਲ ਹੈ।
ਠੇਡਾ ਲੱਗਦਾ ਨੋ।
ਆ ਉਹ ਵਾਲੇ ਪਿੱਛੇ ਵੀ ਆਉਂਦੇ ਆ। ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਇਹ ਤਾਂ ਬੂਟ ਲਾਈ ਤੁਰੀਆਂ ਆਉਂਦੀਆਂ ਨੇ। ਹੈਂ, ਕੀ ਹੋ ਗਿਆ ਇੰਨੀ ਲੇਟ? ਘੰਟਾ ਹੋ ਗਿਆ ਮੈਨੂੰ ਇੱਥੇ ਬੈਠੇ ਨੂੰ।
ਉਹ ਬਾਬਾ ਜੀ ਵੀ ਆ ਗਏ ਉਧਰ ਵਾਲੇ।
ਹੈਂ? ਵਾਹ ਜੀ ਵਾਹ, ਬਾਬਾ ਜੀ ਕਰ ਆਏ ਜੀ ਯਾਤਰਾ। ਲਾਓ ਬਾਬਾ ਜੀ ਦੇ ਮਾਈਕ ਲਾਓ ਮਾੜਾ ਜਿਹਾ।
ਬਾਬਾ ਜੀ, ਮੈਂ ਤੁਹਾਨੂੰ ਹੁਣ ਪਛਾਣਿਆ, ਤੁਸੀਂ ਸ਼ਹੀਦਾਂ ਸਾਹਿਬ ਹੁੰਦੇ ਆ ਨਾ ਉੱਥੇ?
ਹਾਂਜੀ ਹਾਂਜੀ।
ਆਓ ਲਓ ਜੀ।
ਮੈਂ
ਕਿੱਦਾਂ ਰਹੀ ਬਾਬਾ ਜੀ ਯਾਤਰਾ ਫਿਰ ਆਪਣੀ?
ਇੱਥੇ ਬਹਿ ਜਾਓ, ਬਾਬੇ ਉੱਡ ਜਾਂਦੇ ਆ।
ਕਿਰਪਾ ਰਹੀ ਗੁਰੂ ਸਾਹਿਬ ਦੀ।
ਕਿਰਪਾ ਰਹੀ ਜੀ ਗੁਰੂ ਸਾਹਿਬ ਦੀ ਬਹੁਤ ਜ਼ਿਆਦੀ ਜੀ।
ਹਾਂਜੀ, ਬਹੁਤ ਜ਼ਿਆਦਾ।
ਸਾਰੇ ਰਾਹ ਪੈਦਲ ਗਏ ਹੋ ਜੀ?
ਸਾਰੇ ਰਾਹ ਪੈਦਲ,
ਵਾਹ ਜੀ ਵਾਹ, ਕੀ ਬਾਤ ਹੈ। ਕੋਈ ਦਿੱਕ ਕੋਈ ਦਿੱਕਤ ਲੱਗੇ ਹੋਏ, ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੋਈ ਬਾਬਾ ਜੀ?
ਬਾਬਾ ਜੀ ਸ਼ਹੀਦਾਂ ਸਾਹਿਬ ਹੁੰਦੇ, ਤੁਹਾਨੂੰ ਮਿਲਣਗੇ ਹਰ ਜਗ੍ਹਾ 'ਚ ਤੁਸੀਂ ਜਾਂਦੇ ਕਿਤੇ।
ਕੋਈ ਪਰੇਸ਼ਾਨੀ ਨਹੀਂ।
ਇਹ ਬੰਦਾ ਕਹਿੰਦਾ ਤੁਹਾਨੂੰ ਸ਼ਹੀਦਾਂ ਸਾਹਿਬ ਦੇਖੀਦਾ ਜੀ ਰੋਜ਼ ਅਸੀਂ।
ਬਾਬਾ ਜੀ ਉੱਥੇ ਨਾ ਬਾਬਾ ਜੀ ਦੀਆਂ ਫੋਟੋਆਂ ਵੇਚਦੇ ਆ,
ਹਾਂਜੀ, ਉੱਥੇ ਬਾਬਾ ਦੀਪ ਸਿੰਘ ਦੇ ਸਰੂਪ ਵੇਚੀਦੇ ਨੇ ਉੱਥੇ।
ਅੱਛਾ ਠੀਕ ਹੈ ਜੀ, ਠੀਕ ਹੈ ਜੀ।
ਸਰੂਪ ਵੇਚਦੇ ਆ। ਜੇ ਕਿਸੇ ਰੂਪ ਬੰਦਾ ਉੱਥੇ ਜਾਂਦਾ ਵਾ ਤੇ ਬਾਬਾ ਜੀ ਤੋਂ ਜ਼ਰੂਰ ਖਰੀਦੋ।
ਬਾਬਾ ਦੀਪ ਸਿੰਘ ਜੀ ਦੇ ਸਰੂਪ ਵੇਚਦੇ ਜੀ। ਤੇ ਜਦੋਂ ਵੀ ਆਪਾਂ ਸ਼ਹੀਦਾਂ ਸਾਹਿਬ ਜਾਂਦੇ ਹਾਂ ਜੀ, ਬਾਬਾ ਜੀ ਉੱਥੇ ਬਾਬਾ ਦੀਪ ਸਿੰਘ ਜੀ ਦੇ ਸਰੂਪ ਦੀ ਜਿਹੜੀ ਸੇਵਾ ਕਰਦੇ ਨੇ, ਤਾਂ ਇਹਨਾਂ ਕੋਲ ਜ਼ਰੂਰ ਖਰੀਦਿਆ ਕਰੋ ਬਾਬਾ ਦੀਪ ਸਿੰਘ ਜੀ ਦੇ ਸਰੂਪ। ਤੁਸੀਂ ਹੋਰ ਕਿਤੋਂ ਵੀ ਲੈਣੇ ਆ, ਬਾਬਾ ਜੀ ਕੋਲ ਖਰੀਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਹਾਂ ਹੁਣ ਦੱਸੋ।
ਬਸ ਜੀ, ਕਰਿਆ ਕਰੋ ਜੀ।
ਨਾ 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 ਨਾ, ਐ ਕਿਵੇਂ, ਐ ਕਿਵੇਂ ਰਹਿਣ ਦਾ ਹੈ?
ਮੈਂ ਦੇਖ ਇੰਨੀ ਵਧੀਆ ਗੱਲ ਕਹੀ ਨਾ ਬਾਬਾ।
ਬੋਡਲ ਕੱਟਿਆ ਜਾ।
ਹੂੰ
ਸਭ ਤੋਂ ਵੱਧ ਖਾਣ ਨਾਲ ਤੇਰੇ ਉਹ ਆਂਗਨ ਕੱਦ ਸਭ ਤੋਂ ਵੱਡਾ। ਚੱਲ
ਬਾਬਾ ਜੀ
ਬਾਬਾ ਜੀ ਕੀ ਗੱਲ ਹੋ ਗਈ, ਇੰਨੇ ਲੇਟ ਕਿਉਂ ਆਏ ਇਹ?
ਸ਼ਹੀਦਾਂ ਸਾਹਿਬ ਹੁੰਦੇ ਕੀ ਬਾਬਾ ਕਰਦੇ ਖਿੱਚਣ ਵੀ ਆ
ਹੈ
ਕੀ ਪਤਾ ਖਿਚਰ ਵਧੀਆ
ਹੈ।
ਖਿਚਰ ਮਿੱਤੀਆਂ ਕਰਦੇ ਜੀ ਬਾਲੀਆਂ
ਬੜੀਆਂ ਕਰਦੇ ਆ।
ਕੋਕ ਮਿਲ ਗਿਆ ਤੈਨੂੰ ਤੇਰਾ?
ਜਿਆਦੀ ਹੈ?
ਕੋਕ ਮਿਲ ਗਿਆ ਤੈਨੂੰ?
ਕੋਕ ਨਹੀਂ ਮਿਲਿਆ ਬਾਈ।
ਦੇ ਦਿੰਦੇ ਆ।
ਪੀ ਲਿਆ ਤੁਸੀਂ?
ਇਹਦੇ ਵਿੱਚ ਯਾਰ ਆ ਲੈ ਤੇਰਾ ਕੋਕ ਲੈ ਕੇ ਆਏ
ਹੈ ਵਾਹ ਜੀ ਵਾਹ, ਆ ਦੇਖੋ ਮੇਰੇ ਲਈ ਕੋਕ ਆਇਆ ਹੈ। ਤੁਸੀਂ ਇਕੱਲੇ ਇਕੱਲੇ ਪੀ ਆਏ ਸੀ
ਸਾਨੂੰ ਪਤਾ ਤੂੰ ਭਰਾਵਾ, ਤੇਲੀ ਲੈ ਕੇ ਆਏ, ਵੱਧ ਲੈ ਕੇ ਆਏ ਤੇਲੀ।
ਸਪੈਸ਼ਲ?
ਆਹੋ ਆ ਲੱਲਾ ਬਾਬੇ।
ਵਾਹ ਜੀ ਵਾਹ। ਚਲੋ ਹੁਣ ਥੱਲੇ ਚੱਲ ਕੇ ਆਪਾਂ ਕਮਰਾ ਲਈਏ ਹੈ, ਠੀਕ ਹੈ?
ਉਹ ਨਹੀਂ ਨਹੀਂ, ਹਾਲ ਚ ਪੈ ਜਾਂਗੇ ਅੱਜ।
ਲਾ ਲਾ ਹਾਂ।
ਕਰੀਏ ਫਤਿਹ।
ਨਾ ਨਾ ਕਮਰਾ ਲਵਾਂਗੇ,
ਤੁਸੀਂ ਕਮਰੇ 'ਚ ਸੌਂਦੇ ਨਹੀਂ ਯਾਰ।
ਇੱਕ ਜਕਾਰਾ ਲਾ ਕੇ ਐਂਡ ਕਰ ਦੋ।
ਕਮਰਾ ਲਵਾਂਗੇ।
ਨਹੀਂ ਤੁਸੀਂ ਲਾਓ।
ਲਾ ਬਾਬੇ।
ਤੇ ਲਓ ਜੀ ਫਿਰ ਬਲੌਗ ਦੀ ਕਰਦੇ ਹਾਂ ਸਮਾਪਤੀ ਇੱਥੇ ਹੀ ਤੇ ਫਤਿਹ ਬੁਲਾਉਂਦੇ ਆ।
ਨਹੀਂ ਮੇਰੀ ਆਵਾਜ਼ ਨਹੀਂ।
ਗੱਜ ਵੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਪੁੱਤਰਾਂ ਦੇ ਦਾਨੀ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੇ ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ, ਜਦੋਂ ਆਪਾਂ ਕੱਲ ਨੂੰ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਵੱਲ ਨੂੰ ਵਾਪਸ ਜਾਣਾ ਹੈ।